ਪਹਿਲਾਂ ਮੈਂ ਥੋੜਾ ਥੋੜਾ ਉਦਾਂ ਹੀ ਚੱਸ ਜੀ ਸੀ ਵੀ ਬਸ ਭੱਜਣ ਭੁੱਜਣ ਦੀ, ਵੀ ਭਰਤੀ ਭੁਰਤੀ ਹੋ ਜਾਂਗੇ ਫੌਜ 'ਚ, ਬੰਦੇ ਨੂੰ ਹੁੰਦਾ ਹੀ ਆ।
ਅੱਛਾ। ਹੂੰ ਹੂੰ
ਫਿਰ ਹੌਲੀ ਹੌਲੀ ਸਾਡੇ ਇੱਕ ਡੀਪੀ ਮਾਸਟਰ ਆਇਆ ਤੇ ਉਹਨੇ ਨੈਸ਼ਨਲ ਦੀ ਟੀਮ ਬਣਾ ਲਈ।
ਹੂੰ। ਅੱਛਾ।
ਉਹ ਕਹਿੰਦਾ ਵੀ ਖੇਡਿਆ ਕਰੋ, ਬੱਪੀ ਆਣੇ ਤੋਂ ਸੀਗਾ, ਮੈਂ ਬਹੁਤ ਵਧੀਆ ਨੇਚਰ ਸੀ ਉਹਨਾਂ ਦਾ।
ਹੂੰ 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 ਹੂੰ।
ਉਹਦੀ ਕਰਕੇ ਮੈਂ 12 ਪੜ੍ਹ ਗਿਆ ਬਾਈ, ਨਹੀਂ ਮੈਂ ਪੜ੍ਹ ਵੀ ਨਹੀਂ ਹੋਣਾ ਸੀ ਮੈਥੋਂ।
ਅੱਛਾ।
ਸਾਡੇ ਏਰੀਏ 'ਚ ਉੱਦਾਂ ਵੀ Player ਤਾਂ ਬਹੁਤ ਤਕੜੇ ਆ, ਮਤਲਬ ਪਹਿਲਾਂ ਵੀ ਬਹੁਤ ਤਕੜੇ ਰਹੇ ਆ ਟੀਮਾਂ ਸਾਡੇ, ਫੱਕਰ ਝੰਡੇ ਦੀ ਹੋ ਗਈ, ਕਾਲੀਏ ਦੀ ਹੋ ਗਈ, ਮੈਂ ਬਹੁਤ ਤਕੜੀਆਂ ਟੀਮਾਂ ਰਹੀਆਂ ਪਹਿਲਾਂ ਸੀ।
ਹੂੰ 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 ਹੂੰ
ਮਤਲਬ ਜਿੱਦਾਂ ਹੁਣ ਸਾਰੇ ਬੰਦੇ ਵਧੀਆ ਸਾਡੇ ਏਰੀਏ ਦੇ ਉੱਠ ਖੜੇ, ਕੁਲਵਿੰਦਰ ਹੋ ਗਿਆ, ਮਾਲਾ ਬਾਈ ਹੋ ਗਿਆ, ਜੱਗੂ, ਕੁਲਵੀਰਾ, ਏਕਮ, ਬਹੁਤ Player ਉੱਠ ਖੜੇ ਬਾਈ ਹੁਣ ਤਾਂ।
ਹੂੰ ਹੂੰ ਹੂੰ। ਸੋਨੀ ਵੀਰੇ, ਨਾਲ ਦੇ ਪਲੇਅਰਾਂ ਦੇ ਫੋਨ ਆਈ ਜਾਂਦੇ ਫਿਰ, ਹੈਂ?
ਹਾਂਜੀ ਬਾਈ, ਖੇਡਣ ਫਿਰ ਅੱਜ ਥੋੜਾ ਲੇਟ ਹੋ ਗਏ, ਰਾਤ ਲੇਟ ਗਏ ਨਾ, ਤਾਂ ਕਰਕੇ ਫੋਨ ਕਰੀ ਜਾਂਦੇ ਆ।
ਹੂੰ ਹੂੰ। ਸੋਨੀ ਵੀਰੇ, ਅਸੀਂ ਨਾ Interview ਕਰਕੇ ਆਏ ਆ।
ਹਾਂਜੀ ਬਾਈ।
ਆਪਣੇ ਪਿੰਡ ਹੈਗਾ ਖੀਵਾ,
ਹਾਂਜੀ ਹਾਂਜੀ ਬਾਈ।
ਰਾਜਨ ਸ਼ਰਮਾ ਕੋਚ ਤੇ ਹਾਂ, ਤੇ ਉਹਦੀ ਇੱਕ ਸਿਸਟਰ ਆ ਵੀਰੇ, ਬਹੁਤ ਜ਼ਿਆਦਾ ਮਾੜੇ ਹਾਲਾਤ ਆ ਘਰ ਦੇ।
ਕੋਚ ਕੁੜੀ, ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਉਹਨਾਂ ਦੇ ਬਾਈ ਹੋਰ ਸਾਡੇ ਏਰੀਏ 'ਚ ਬਾਈ ਐਤਕੀ ਮਤਲਬ ਹਰੇਕ ਪਿੰਡ ਦੇ ਘਰ 60-70 ਘਰ ਜਿਹੜੇ ਮਤਲਬ ਲੋਕਲ ਫੈਮਲੀਆਂ ਦੇ ਸੀ, ਨਾਰਮਲ ਵਿਚਾਰੇ, ਡਿੱਗੇ ਹਰੇਕ ਪਿੰਡ 'ਚ ਬਾਈ।
ਹੂੰ ਹੂੰ। ਅੱਛਾ।
ਹਾਂ, ਸਾਡੇ ਪਿੰਡ ਬਹੁਤ ਨੁਕਸਾਨ ਹੋਇਆ ਬਾਈ। ਸਾਡੇ ਨਾਲ ਦੇ ਪਿੰਡ ਬਹੁਤ ਪਾਣੀ ਸੀਗਾ, ਫਸਲਾਂ ਵੀ ਖਰਾਬ ਹੀ ਹੋਈਆਂ। ਮੀਂਹ ਉਹ ਰੱਬ ਨੇ ਐਤਕੀ ਬਾਈ ਬਹੁਤ ਪਾਇਆ, ਬਹੁਤ ਜ਼ਿਆਦੇ।
ਬਹੁਤ ਜ਼ਿਆਦਾ।
ਚਲੋ ਉੱਦਾਂ ਬਚਤ ਆ ਆਪਣੇ ਹਜੇ ਫਿਰ ਵੀ ਪ੍ਰਮਾਤਮਾ ਦੀ। ਆਹ ਦੇਖ ਲਓ ਤਰਨ ਤਾਰਨ ਏਰੀਆ ਬਾਈ, ਅੰਮ੍ਰਿਤਸਰ ਏਰੀਆ ਕਿੰਨਾ ਉਹ ਜ਼ਿਆਦੇ ਖਰਾਬ ਹੋ ਗਿਆ ਹਨਾ।
ਕਿੰਨਾ ਜ਼ਿਆਦਾ। ਬਿਲਕੁਲ। ਇੱਕ ਨਾ ਸੋਨੀ ਬਈ, ਜਿਹੜਾ ਆਪਣਾ ਮਾਲਵਾ ਇਲਾਕਾ, ਆਪਣੇ ਬਹੁਤ ਗਿਣਤੀ ਦੇ ਘਰ ਆ ਜਿਹੜੇ ਉਹ ਟੈਲ ਬੱਤੇ ਵਾਲੇ ਆ,
ਹਾਂ ਬਾਈ,
ਹਾਂ
ਲੈਂਟਰ ਵਾਲੇ ਘੱਟ ਆ, ਟੈਲ ਬੱਤੇ ਵਾਲੇ ਜ਼ਿਆਦੇ ਆ ਬਾਈ।
ਟਾਇਲ ਬੱਤੇ ਵਾਲੇ ਜ਼ਿਆਦੇ ਆ ਬਾਈ।
ਤੇ ਉਹ ਟੈਲ ਬੱਤੇ ਵਾਲਾ ਚੋਂਦਾ ਵੀ ਜ਼ਿਆਦੇ ਆ ਬਾਈ, ਤੇ ਉਹਦੇ
ਹਾਂ।
ਹਾਂ, ਡਿੱਗਣ ਦਾ ਵੀ ਖਤਰਾ ਜ਼ਿਆਦੇ ਹੁੰਦਾ ਬਾਈ ਉਹਦਾ।
ਡਿੱਗਣ ਦਾ ਖਤਰਾ ਵੀ ਹੁੰਦਾ। ਹਾਂ,
ਪਰ ਵੀਰੇ ਇੱਕ ਕਮਰਾ ਵੀ ਨਹੀਂ ਹੈਗਾ ਯਾਰ ਉਹਨਾਂ ਦਾ, ਸਾਰਾ ਕੁਛ ਹੀ ਢੱਠਿਆ।
ਉਹਨਾਂ ਫਿਰ ਬਾਈ ਉਹ ਸਾਰੀ ਡਿੱਗ ਪਿਆ ਨਾ, ਥੋੜਾ ਪੁਰਾਣਾ ਸੀਗਾ ਵਿਚਾਰੇ, ਤਾਂ ਕਰਕੇ ਸਾਰਾ ਡਿੱਗ ਪਿਆ। ਚਲੋ ਤੁਸੀਂ Interview ਕਰਕੇ ਆਏ ਹੋ, ਕੁਛ ਨਾ ਕੁਛ ਤਾਂ ਪਰਮਾਤਮਾ ਫਾਇਦਾ ਹੋਊਗਾ ਤੁਹਾਡੇ ਆਉਣ ਨਾਲ ਬਾਈ, ਐਡੀ ਦੂਰੋਂ ਆਏ ਹੋ, ਤੁਹਾਡੀ ਵੀ ਡਿਊਟੀ ਲਾਈ ਆ ਪਰਮਾਤਮਾ ਨੇ।
ਹਾਂ, ਉਹ ਮੈਂ ਕਿਹਾ ਭਾਜੀ ਧੀਆਂ ਧਿਆਣੀਆਂ ਹੈਗੀਆਂ ਯਾਰ, ਹਨਾ।
ਹੂੰ ਇਹ ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ ਆ ਬਾਈ।
ਹਾਂ, ਤੇ ਆਪਣੇ ਕੋਲ ਵੀਰੇ ਦੁੱਖ ਨਹੀਂ ਦੇਖ ਹੁੰਦਾ ਕਿਸੇ ਦਾ,
ਹੂੰ ਕਿਸੇ ਤੋਂ ਨਹੀਂ ਬਾਈ, ਕੌਡੀ ਵਾਲਾ ਵੀ ਬੰਦਾ ਕੋਈ ਵੀ ਜਿਹੜਾ ਕੌਡੀ ਨੂੰ ਪਿਆਰ ਕਰਦਾ ਹੋਊਗਾ ਜਾਂ ਕੌਡੀ 'ਚ, ਉਹ ਤੋਂ ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ ਹੁੰਦਾ ਬਾਈ।
ਨਹੀਂ ਦੇਖਿਆ ਜਾਂਦਾ ਹੁੰਦਾ ਬਾਈ, ਸਹੀ ਗੱਲ ਆ ਬਾਈ।
ਉਹ ਤੋਂ ਕਿਸੇ ਬੰਦੇ ਦਾ ਕੋਈ ਕਮੈਂਟੇਟਰ ਆ, ਕੋਈ ਰੈਫਰੀ, ਉਹ ਤੋਂ ਕਿਸੇ ਬੰਦੇ ਦਾ ਦੁੱਖ ਨਹੀਂ ਦੇਖਿਆ ਜਾਂਦਾ ਹੁੰਦਾ।
ਹਾਂਜੀ,
ਉਹ ਬੰਦਾ ਜਿੱਦਾਂ ਦਾ ਵੀ ਹੁੰਦਾ ਨਾਲ ਖੜ ਜਾਂਦਾ ਬਾਈ।
ਨਾਲ ਖੜ ਜਾਂਦਾ।
ਬਿਲਕੁਲ ਬਾਈ।
ਇਹ ਗੱਲਾਂ ਹੁੰਦੀਆਂ ਬਾਈ।
ਹੁਣ ਮੇਰੇ ਤੇ ਲਾ ਲਓ ਬਾਈ, ਮੈਂ ਇੱਕ ਕਿਹਾ ਵੀ ਮੈਂ ਘਰੇ ਇਕੱਲਾ, ਤੇ ਮੈਨੂੰ ਕਿੰਨਾ ਪਿਆਰ ਦਿੱਤਾ ਲੋਕਾਂ ਨੇ ਬਾਈ, ਇੰਨਾ ਜ਼ਿਆਦੇ ਬਾਈ।
ਬਾਈ ਬਹੁਤ ਜ਼ਿਆਦੇ ਦੇਖ। ਹਾਂ, ਤੇਰੀ ਜਦੋਂ ਬਾਈ Interview ਦੇਖੀ ਬਾਈ, ਆਪਦੇ ਆਪ ਨੂੰ ਵੀ ਯਾਰ ਵੀ ਹਾਂ ਵੀ ਯਾਰ ਬੰਦਾ ਲਾਈਫ ਆਪਦੀ ਕਿੱਦਾਂ ਜੀ ਰਿਹਾ ਦੇਖੋ।
ਹਾਂ,
ਹੂੰ
ਹੁਣ ਜਿਹੜੇ ਤੇਰੇ ਵਰਗੇ ਲੋਕ ਆ, ਜਿਨ੍ਹਾਂ ਨੇ ਉਹ ਚੀਜ਼ ਪਿੰਡੇ ਤੇ ਹੰਡਾਈ ਆ, ਉਹਨਾਂ ਨੂੰ ਆਪਣਾ ਆਪ ਹੀ ਲੱਗਣਾ।
ਹਾਂਜੀ ਹਾਂਜੀ, ਬਿਲਕੁਲ ਬਈ। ਮੈਨੂੰ ਬਹੁਤ ਬੰਦੇ ਦੇ ਉਹ ਕਹਿੰਦੇ ਵੀ ਸਾਡੇ ਵੀ ਤਾਂ ਮੰਮੀ ਆ, ਸਾਡੇ ਡੈਡੀ ਹੈ ਨਹੀਂ। ਮੈਂ ਕਿਹਾ ਵੀ ਉਹ ਅਸਲ ਦੇ ਵਿੱਚ ਨਾ ਜਦੋਂ ਹੁੰਦਾ ਵੀ ਆਪਾਂ ਕਿਸੇ ਦਾ ਦੁੱਖ ਵੇਖਦੇ, ਆਪਾਂ ਨੂੰ ਉਹ ਆਪ ਦਾ ਦੁੱਖ ਚੇਤੇ
ਦੁੱਖ
ਆਪ ਦਾ
ਆਉਂਦਾ।
ਲੱਗਦਾ।
ਲੱਗਦਾ।
ਮੈਨੂੰ ਮੇਰਾ ਡੈਡੀ ਇਹ ਗੱਲ ਦੱਸਦਾ ਹੁੰਦਾ ਸੀ ਬਈ,
ਹਾਂ, ਇਹ ਗੱਲ ਹੈਗੀ ਆ।
ਹੂੰ ਹੂੰ
ਹਾਂ
ਉਹ ਕਹਿੰਦਾ ਜਦੋਂ ਬੁੜੀਆਂ ਕਿਸੇ ਦੇ ਮਰੇ ਤੇ ਜਾਂਦੀਆਂ ਨਾ, ਉਹ ਪਤਾ ਕਾਹਤੋਂ ਰੋਂਦੀਆਂ ਹੁੰਦੀਆਂ ਇੰਨਾ?
ਹਾਂ,
ਹੂੰ।
ਉਹਨਾਂ ਨੂੰ ਉਹਦੇ ਗਏ ਦਾ ਚੱਲ ਦੁੱਖ ਤਾਂ ਹੁੰਦਾ, ਪਰ ਉਹ ਅਸਲ ਤਾਂ ਰੋਂਦੀਆਂ ਹੁੰਦੀਆਂ ਆਪਦੇ ਗਏ ਨੂੰ ਚੇਤੇ ਕਰਕੇ।
ਆਪ ਦੇ ਗਣ ਚੇਤੇ ਕਰ।
ਆਪਦੇ ਗਏ ਨੂੰ ਚੇਤੇ ਕਰਕੇ।
ਹਾਂ, ਇਦਾਂ ਹੀ ਆ ਵੀਰੇ, ਇਦਾਂ ਹੀ ਆ।
ਹਾਂ, ਵੀ ਉਹ ਜਦੋਂ ਕੋਈ ਦੁੱਖ ਆਉਂਦਾ ਨਾ ਬੰਦੇ ਨੂੰ ਲੱਗਦਾ ਵੀ ਮੈਂ ਕਿਹਾ ਯਾਰ ਮੇਰੇ ਤੇ ਵੀ ਆਹੀ ਦੁੱਖਾਂ ਬੀਤਿਆ ਯਾਰ।
ਹੂੰ।
ਬਹੁਤ ਬਈ ਬੰਦੇ ਨੂੰ, ਬੰਦਾ ਇਕੱਲਾ ਸਟਰਗਲ ਕਰਦਾ ਫਿਰ ਲਾਈਫ 'ਚ ਆਪਦੀ 'ਚ ਵੀ।
ਹਾਂਜੀ ਬਈ।
ਮੈਂ ਦੇਖੋ ਹੁਣ ਤੂੰ ਸੀ ਬਾਈ, ਤੇਰੀ Interview ਦੇਖੀ, ਆਪਦੇ ਆਪ ਨੂੰ ਮੇਰੇ ਇਦਾਂ ਦਾ, ਮੈਂ ਕਿਸੇ ਦੀ ਇਦਾਂ ਦੇਖ ਲਾਂ ਨਾ, ਮੇਰੇ ਜਿੱਦਾਂ ਲੂੰ ਕੰਡਾ ਨਹੀਂ ਖੜਾ ਹੋ ਜਾਂਦਾ ਬੋਡੀ ਤੇ, ਇਦਾਂ ਹੋ ਜਾਂਦਾ ਬਾਈ ਦੀਪਕ।
ਹਾਂਜੀ ਹਾਂਜੀ ਹਾਂਜੀ।
ਇਹ ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਦੁੱਖ ਦੇਖਿਆ ਨਹੀਂ ਜਾਂਦਾ।
ਦੇਖਿਆ ਨਹੀਂ ਜਾਂਦਾ ਆਪਣੇ ਬਈ, ਆਪਾਂ ਇਮੋਸ਼ਨਲ ਬਹੁਤ ਆ।
ਨਹੀਂ ਵੇਖਿਆ ਜਾਂਦਾ ਯਾਰ। ਆਪਣੇ ਪੰਜਾਬੀ ਜਿੰਨੇ ਵੀ ਹੈਗੇ ਨਾ, ਸਾਰੇ ਇਮੋਸ਼ਨਲ ਆ ਭਾਜੀ।
ਇਮੋਸ਼ਨਲ ਵਾਲੇ ਆ। ਇਮੋਸ਼ਨਲ ਤਾਂ ਆਪਾਂ ਜੇ ਕਿਸੇ ਦੇ ਸੱਟ ਵੱਜੇ ਤਾਂ ਹੋ
ਕਿੰਨਾ ਦੇ ਲਾ
ਤਾਂ
ਜਾਂਦੇ ਆ।
ਹਨਾ।
ਕਿੰਨਾ ਹੋ ਜਾਂਦੇ ਆ, ਹਾਂ।
ਇਮੋਸ਼ਨਲ ਬੰਦੇ ਦੇਖਿਆ ਨਹੀਂ ਜਾਂਦਾ ਹੁੰਦਾ, ਇਹ ਗੱਲ ਤਾਂ ਹੈਗੀ ਆ ਬਾਈ।
ਬਿਲਕੁਲ ਬਾਈ।
ਹੂੰ। ਹਾਂ,
ਜਿੱਦਾਂ ਹੁਣ ਤੁਸੀਂ ਇੰਗਲੈਂਡ ਗਏ ਆ ਹਨਾ, ਤੇ ਤੁਹਾਡੇ ਪਿੰਡ ਵਾਲਿਆਂ ਦਾ ਕੀ ਰਿਸਪੌਂਸ ਆ?
ਹਾਂਜੀ ਬਾਈ। ਬਈ ਮੇਰਾ ਮਤਲਬ ਜਿਹੜਾ ਜਿਹੜਾ ਮੇਰਾ ਪਿੰਡ ਆ ਨਾ, ਸਾਡੇ ਦੋ ਪਿੰਡ ਆ, ਦੋ ਦੜਾ ਭਾਦੜਾ, ਮਤਲਬ ਇਕੱਠੇ ਹੀ ਆ ਮੇਰੇ ਪਿੰਡ।
ਹਾਂਜੀ ਹਾਂਜੀ। ਹੂੰ ਹੂੰ
ਮਤਲਬ ਮੇਰਾ ਪਿੰਡ ਦੇ ਵਿੱਚ ਇੰਨਾ ਕੁ ਪਿਆਰ ਆ ਵੀ ਮਤਲਬ ਜਿੰਨਾ ਵੀ ਤੁਸੀਂ ਕਹਿ ਦੋ ਹੱਦ ਤੋਂ ਜ਼ਿਆਦਾ, ਬਹੁਤ ਜ਼ਿਆਦੇ।
ਹੂੰ ਹੂੰ।
ਇੱਕ ਮੁੰਡਾ ਮੇਰੇ ਪਿੰਡੋਂ ਬਲਵੰਤ ਆ, ਉਹ ਮੁੰਡਾ ਜਿੰਮ ਟ੍ਰੇਨਰ ਆ, ਬਹੁਤ ਵਧੀਆ, ਬਹੁਤ ਵੱਡੀ ਜਿੰਮ ਆ ਉਹਦੀ।
ਓਕੇ ਓਕੇ।
ਉਹਨੇ ਮੈਨੂੰ ਫੋਨ ਕਰਕੇ ਕਹਿਣਾ, ਯਾਰ ਸੋਨੀ ਤੂੰ ਦੱਸਦਾ ਨਹੀਂ ਮੈਨੂੰ ਜਦੋਂ ਆਉਣਾ ਵੀ ਤੇਰਾ ਅਸੀਂ ਸਵਾਗਤ ਕਰਨਾ।
ਹੂੰ ਹੂੰ
ਮੈਂ ਕਹਿੰਦਾ ਨਾ ਬਾਈ ਇੱਕ ਵਾਰੀ ਹੋ ਗਿਆ ਯਾਰ, ਹਰ ਵਾਰੀ ਬੁਰਾ ਲੱਗਦਾ। ਮੈਂ ਕਿਹਾ ਅਗਲਾ ਕਹਿੰਦਾ ਵੀ ਰੋਜ਼ ਹੀ ਯਾਰ ਦੂਜੇ ਹੋਰ ਦੇਖਣ ਵਾਲੇ ਹੁੰਦੇ ਆ ਹਨਾ।
ਹੂੰ ਹੂੰ
ਹਾਂਜੀ।
ਮੈਂ ਕਿਹਾ ਬਾਈ ਇਦਾਂ ਨਹੀਂ ਹੁੰਦਾ। ਉਹ ਫਿਰ ਮੇਰੇ ਨਾਲ ਲੜਦਾ, ਯਾਰ ਤੂੰ ਦੱਸਦੇ ਨੀ ਗੇ, ਜਿੰਨੇ ਮੁੰਡੇ ਆ ਕਲੱਬ ਵਾਲੇ ਜਿਹੜੇ ਸਿਆਣੇ ਬੰਦੇ ਆ ਸਾਰੇ ਕਹਿੰਦੇ ਨੇ ਵੀ ਯਾਰ ਤੂੰ ਸੋਨੀ ਦੱਸਿਆ ਕਰ ਜਦੋਂ ਆਉਣਾ ਤੂੰ। ਬਹੁਤ ਜ਼ਿਆਦਾ ਪਿਆਰ ਕਰਦੇ ਬਾਈ ਆਪਣੇ ਪਿੰਡ 'ਚ, ਕਿਤੇ ਆਇਓ ਤੁਹਾਨੂੰ ਦਿਖਾਵਾਂਗੇ।
ਹੂੰ।
ਹੂੰ।
ਨਹੀਂ ਨਹੀਂ, ਬਹੁਤ ਵਧੀਆ ਬਾਈ, ਇਹ ਪਿਆਰ ਵੀ।
ਬਾਕੀ ਸਭ ਤੋਂ ਵੱਡੀ ਗੱਲ ਉਹੀ ਗੱਲ ਆ ਫੇਰ ਆਉਂਦੀ ਆ ਬਾਈ, Player ਬਾਅਦ ਚ ਆ, ਪਹਿਲਾਂ ਇਨਸਾਨੀਅਤ।
ਇਨਸਾਨੀਅਤ ਆ।
Player ਬੰਦਾ ਬਾਅਦ ਚ ਹੈਗਾ, ਪਹਿਲਾਂ ਇਨਸਾਨੀਅਤ ਜ਼ਰੂਰੀ ਹੈਗੀ।
ਸੋਨੀ ਵੀਰੇ, ਮੈਂ ਨਾ ਇੱਕ ਹੋਰ ਗੱਲ ਦੇਖੀ ਆ, ਜਿਹੜੇ ਉੱਥੇ ਆਪਣੇ ਪੰਜਾਬੀ ਭਰਾ ਇੰਗਲੈਂਡ ਜਾਂ ਯੂਰਪ, ਕੈਨੇਡਾ ਬੈਠੇ ਹੋਏ ਆ, ਵੀ ਉਹ ਵੀ ਪਲੇਅਰਾਂ ਨੂੰ ਬਹੁਤ ਪਿਆਰ ਦਿੰਦੇ ਨਾ।
ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਬਾਈ। ਬਾਈ ਬਹੁਤ ਜ਼ਿਆਦੇ, ਮਤਲਬ ਹੱਦ ਤੋਂ ਜ਼ਿਆਦੇ ਪਿਆਰ ਕਰਦੇ ਆ ਉੱਥੇ ਪਲੇਅਰਾਂ ਨੂੰ।
ਹੂੰ।
ਬਾਕੀ ਉਹਨਾਂ ਨੂੰ ਚਾਅ ਹੁੰਦਾ ਵੀ ਯਾਰ ਇੰਡੀਆ ਤੋਂ ਆਏ ਆਗੇ ਹੈਂ, ਬਹੁਤ ਜ਼ਿਆਦਾ ਪਿਆਰ ਕਰਦੇ ਆਗੇ।
ਇੰਡੀਆ ਤੋਂ ਆਇਆ।
ਬਹੁਤ ਫਰਕ ਆ ਬਾਈ ਉੱਥੇ, ਸਾਰੀਆਂ ਕੰਟਰੀਆਂ 'ਚ ਹੀ ਬਾਈ ਬਹੁਤ ਜ਼ਿਆਦਾ ਪਿਆਰ ਕਰਦੇ ਆ। ਜਿੰਨੇ ਆਪਣੇ ਪੰਜਾਬੀ ਆਗੇ ਬਹੁਤ ਜ਼ਿਆਦਾ ਪਿਆਰ ਕਰਦੇ ਆਗੇ।
ਹੂੰ।
ਨਿਊਜ਼ੀਲੈਂਡ ਹੋ ਗਿਆ, ਇੰਗਲੈਂਡ ਵੀ ਦੇਖਿਆ, ਕੈਨੇਡਾ ਵੀ, ਸਾਰੇ ਕਿਤੇ ਬਈ ਮਤਲਬ ਬਹੁਤ ਵਧੀਆ ਪਿਆਰ ਕਰਦੇ ਆ ਸਾਰੇ ਬੰਦੇ। ਬਾਕੀ ਸਾਡਾ ਏਰੀਆ ਤਾਂ ਬਾਈ ਬਹੁਤ ਘੱਟ ਹੈਗਾ ਬਾਹਰੇ, ਤੇ ਦੁਆਬਾ ਏਰੀਆ ਬਹੁਤ ਜ਼ਿਆਦਾ,
ਹਾਂ।
ਦੁਆਬਾ ਜ਼ਿਆਦੇ ਆ।
ਦੁਆਬਾ ਤਾਂ ਸਾਰੀ ਬਾਹਰ ਆ ਬਾਈ, ਮੋਗਾ ਵੀ। ਸਾਡੇ ਏਰੀਏ 'ਚੋਂ ਟਾਵੇਂ ਟੱਲੇ ਗਏ ਆ ਹਜੇ, ਉਹ ਵੀ 5-7 ਸਾਲਾਂ ਦੇ, 7 ਕੁ ਸਾਲਾਂ ਦੇ ਜਾਣ ਲੱਗਿਆ ਬਾਈ।
ਹੂੰ।
ਹੂੰ।
ਹੂੰ ਜੀ ਹਾਂਜੀ।
ਇੱਕ ਨਾ ਸੋਨੀ ਵੀਰੇ ਨੇ ਗੱਲ ਕਹੀ ਸੀ ਵੀ ਦੁਆਬੇ ਵਾਲੇ Player ਮਾਡਲ ਆ,
ਹਾਂਜੀ। ਤੇ ਅੱਜ ਬਾਈ ਸਾਡਾ ਵੇਖੋ।
ਹਾਂ।
ਅੱਜ ਬਾਈ ਮਾਡਲ ਆ, ਹਨਾ ਸੋਨੀ ਭਾ?
ਹਾਂ।
ਹਾਂਜੀ ਹਾਂਜੀ ਬਾਈ।
ਨਹੀਂ ਬਈ, ਵਾਹਿਗੁਰੂ ਬਾਈ ਤੈਨੂੰ ਬਹੁਤ ਤਰੱਕੀਆਂ ਦੇਵੇ ਯਾਰ। ਹੋਰ ਤੁਸੀਂ ਯਾਰ।
ਨਹੀਂ ਚਲੋ ਪਰਮਾਤਮਾ ਬਾਈ।
ਇੱਕ ਨਾ ਸੋਨੀ ਵੀਰੇ ਦੀ ਇੱਕ ਆਹ ਖਾਸੀਅਤ ਆ ਵੀ ਇੱਕੋ ਟੀਮ ਦੇ ਨਾਲ ਜੁੜਿਆ ਆ, ਨਕੋਦਰ ਦੇ ਨਾਲ ਪੱਕਾ ਖੇਡਦਾ ਭਾਜੀ, ਹਨਾ ਬਾਈ?
ਹਾਂ ਬਿਲਕੁਲ, ਨਕੋਦਰ ਦੇ ਨਾਲ ਪੱਕਾ।
ਹਾਂਜੀ ਹਾਂਜੀ ਭਾਜੀ, ਜੇ ਬਾਈ ਇੱਕ ਟੀਮ 'ਚ ਖੇਡਾਂਗੇ ਸਹੀ ਰਵਾਂਗੇ, ਨਿੱਤ ਨਵਾਂ ਬਦਲ ਕੇ ਤਾਂ ਫਿਰ ਬੰਦਾ ਉਹੀ ਹੁੰਦਾ ਹੈਗਾ।
ਹੂੰ
ਨਕੋਦਰ 'ਚ ਬਾਈ ਜਿੱਦਾਂ ਮੈਂ ਖੇਡਣ ਲੱਗਿਆ, ਮੈਨੂੰ ਕਿਤੇ ਐਂ ਫੀਲ ਨਹੀਂ ਹੋਇਆ ਵੀ ਮੈਂ ਕਿਸੇ ਹੋਰ ਟੀਮ 'ਚ ਖੇਡ ਰਿਹਾ, ਕਿਤੇ ਵੀ ਨਹੀਂ ਆਇਆ।
ਹੂੰ
ਸਾਰੇ Player ਹੀ ਉਹਨਾਂ ਤੋਂ ਟੋਟਲ ਲਗਭਗ ਸਾਰੇ ਬੰਦੇ ਪੂਰੇ ਨਾਈਸ ਬੰਦੇ ਆ ਬਾਈ।
ਹੂੰ ਹੂੰ ਹੂੰ
ਸਨੀ ਹੋਰੀ ਹੋ ਗਏ, ਜੱਗਾ ਹੋ ਗਿਆ, ਮੰਨਾ ਹੋ ਗਿਆ, ਕੋਈ Player ਵੀ ਨਹੀਂ ਇੱਦਾਂ ਦਾ। ਮੰਨਾ ਉਸਤਾਦ ਕੋਚ ਸਾਡਾ ਨਕੋਦਰ ਵਾਲਾ, ਉਹ ਵੀ ਬੰਦਾ ਜਮੀ ਹੀਰਾ, ਮੰਗੀ ਉਸਤਾਦ, ਮਤਲਬ ਇੱਦਾਂ ਦਾ ਕੋਈ ਉਹ ਨਹੀਂ ਹੈਗਾ Player, ਇੱਦਾਂ ਦਾ ਕੋਈ ਨਹੀਂ ਹੈਗਾ ਵੀ ਜਿਹੜਾ ਬੋਲਦਾ ਕਿਸੇ ਨਾਲ ਵੀ ਜਿਹਦੇ ਨਾਲ ਨਹੀਂ ਪਿਆਰ ਹੈਗਾ।
ਹੂੰ
ਸਾਰਿਆਂ ਦਾ ਇੱਕ ਦੂਜੇ ਨਾਲ ਬਹੁਤ ਵਧੀਆ ਫੈਮਿਲੀ ਵਾਂਗੂ ਵਰਤਦੇ ਆ ਸਾਰੇ Player ਬਾਈ ਇੱਕ ਦੂਜੇ ਨਾਲ।
ਹੂੰ। ਤੇ ਅੱਜ ਫੇਰ ਕਿੱਥੇ ਜਾ ਰਹੇ ਖੇਡਣ?
ਅੱਜ ਜਾ ਰਹੇ ਹਾਂ ਬਾਈ ਅਸੀਂ ਜੀਰੇ ਕੋਲੇ।
ਅੱਛਾ, ਆਲ ਓਪਨ।
ਹਾਂ, ਆਲ ਓਪਨ ਬਾਈ।
ਠੀਕ ਆ, ਠੀਕ।
ਹੂੰ। ਇਹ ਪਿੰਡ ਹੈਗਾ ਬਾਈ ਬੂਈਆਂ ਵਾਲਾ।
ਕੁੜੀਆਂ ਵਾਲਾ।
ਬੁਈਆਂ ਵਾਲਾ।
ਹਾਂ, ਜੀਰੇ ਦੇ ਲਾਗੇ, ਤਲਵੰਡੀ ਭਾਈ ਦੇ।
ਅੰਮ੍ਰਿਤ ਵੀਰੇ ਦੇਖ ਲਾ, ਜਿੱਥੇ ਅਣਜਲ ਹੋਵੇ ਵੀ ਆਪਾਂ ਅੱਜ ਭਰਾ ਨਾਲ ਰੋਟੀ ਖਾਣੀ ਸੀ।
ਹਾਂਜੀ ਬਈ। ਬਿਲਕੁਲ। ਰੋਟੀ ਖਾਣੀ ਸੀ, ਮਿਲਣਾ ਸੀ, ਬਹਿਣਾ ਸੀ, ਹਨਾ।
ਹਾਂ।
ਜ਼ਿੰਮੇਵਾਰੀ ਬਹੁਤ ਆ ਨਾ ਭਾਜੀ, ਜਿੰਨੀ ਦੇਰ ਮੈਚ ਤੇ ਨਹੀਂ ਪਹੁੰਚ ਸਕਦੇ ਨਾ।
ਬਹੁਤ ਜ਼ਿਆਦਾ ਬਾਈ, ਜਿੰਨਾ ਚਿਰ ਬੰਦਾ ਮੈਚ ਤੇ ਨਹੀਂ। ਮੈਂ ਤੇ ਸੋਨੀ ਨੇ ਫੱਕਰ ਜਨ ਨੇ ਪੰਗਾ ਲੈ ਲਿਆ ਅੱਜ ਆਲ ਓਪਨ ਦਾ ਬਾਈ।
ਅੱਛਾ।
ਉਹ ਅੱਧੇ Player ਉਹਨੇ ਪੁੱਛੇ, ਅੱਧੇ ਮੈਂ।
ਹੂੰ।
ਖੁਸ਼ ਤੇਰੇ ਕੋਲੇ ਛੋਟਾ ਸੋਨੀ ਆਉਂਦਾ ਬਾਈ, ਜਿੱਥੇ ਤੂੰ ਲੋਕੇਸ਼ਨ ਭੇਜੀ ਸੀ ਉਹਨੇ ਚਾਰ ਗੇੜੇ ਦੇਤੇ ਇੱਥੇ ਤੈਨੂੰ। ਛੋਟਾ ਸੋਨੀ ਆਈ ਜਾਂਦਾ ਤੇਰੇ ਕੋਲ।
ਤੇ ਤੂੰ ਕਿੱਥੇ ਆ?
ਮੈਂ ਤਾਂ ਲੰਘ ਗਿਆ ਸੀਗਾ।
ਠੀਕ ਆ।
ਆ ਜੋ ਆ ਆਉਂਦਾ ਤੇਰੇ ਕੋਲੇ, ਫੋਨ ਲਾ।
ਇਹਨਾਂ ਲੱਗਦਾ ਖਰਾਬ ਹੋ ਗਈ ਗੱਡੀ, ਖਰਾਬ ਹੋ ਗਈ।
ਉਹ ਗੁਰਵਿੰਦਰ ਖੁੰਨਣ ਦੀ ਮਾੜੀ ਮੋਟੀ ਕੋਈ ਹੋ ਗਈ, ਉਹ ਨਵੀਂ ਆ ਉਹਦੇ ਕੋਲੇ ਗੱਡੀ ਬਰੀਜਾ ਤਾਂ ਪਤਾ ਨਹੀਂ ਕੋਈ ਪ੍ਰੋਬਲਮ ਆ ਗਈ ਉਹ ਮਾੜੀ ਮੋਟੀ, ਮੀਂਹ ਮੂੰਹ ਕਰਕੇ ਪਾਣੀ ਪੂਣੀ ਚ ਫਿਰਦੇ ਰਹਿੰਦੇ ਰਹੀ ਹੋ ਬਈ ਪਹਿਲਾਂ, ਉਹਦੇ ਕਰਕੇ ਆ ਗਈ ਹੋਊ ਕੋਈ।
ਅੱਛਾ, ਸੈਂਸਰ ਪ੍ਰੋਬਲਮ ਆ ਗਈ। ਸੋਨੀ ਵੀਰੇ ਹੋਰ ਕੋਈ ਗੱਲਬਾਤ ਸੁਣਾ ਕੋਈ।
ਬਸ ਬਈ ਗੱਲਾਂ ਬਾਤਾਂ ਵਧੀਆ।
ਅੱਛਾ, ਆਪਣੀ Kabaddi 'ਚ ਕਿੱਦਾਂ ਆਏ ਤੁਸੀਂ?
Kabaddi 'ਚ ਪਹਿਲਾਂ ਬਾਈ ਮੈਂ ਐਥਲੀਟ ਸੀਗਾ।
ਅੱਛਾ, ਸੁਸ਼ਾਂਤ ਵਾਂਗੂ।
ਹਾਂ। ਹਾਂ, ਸਾਹ ਵਾਂਗੂ, ਉਹਦੇ ਵਾਂਗੂ। ਪਹਿਲਾਂ ਮੈਂ ਥੋੜਾ ਥੋੜਾ ਉੱਦਾਂ ਹੀ ਚੱਸ ਜੀ ਸੀ ਵੀ ਬਸ ਭੱਜਣ ਭੁੱਜਣ ਦੀ, ਵੀ ਭਰਤੀ ਭੁਰਤੀ ਹੋ ਜਾਂਗੇ ਫੌਜ 'ਚ, ਬੰਦੇ ਨੂੰ ਹੁੰਦਾ ਹੀ ਆ।
ਅੱਛਾ। ਹੂੰ ਹੂੰ
ਫਿਰ ਹੌਲੀ ਹੌਲੀ ਸਾਡੇ ਇੱਕ ਡੀਪੀ ਮਾਸਟਰ ਆਇਆ ਤੇ ਉਹਨੇ ਨੈਸ਼ਨਲ ਦੀ ਟੀਮ ਬਣਾ ਲਈ।
ਹੂੰ। ਅੱਛਾ।
ਉਹ ਕਹਿੰਦਾ ਵੀ ਖੇਡਿਆ ਕਰੋ, ਬੱਪੀ ਆਣੇ ਤੋਂ ਸੀਗਾ, ਮੈਂ ਬਹੁਤ ਵਧੀਆ ਨੇਚਰ ਸੀ ਉਹਨਾਂ ਦਾ।
ਹੂੰ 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 ਹੂੰ।
ਉਹਦੀ ਕਰਕੇ ਮੈਂ 12 ਪੜ੍ਹ ਗਿਆ ਬਾਈ, ਨਹੀਂ ਮੈਂ ਨਹੀਂ ਮੈਂ ਪੜ੍ਹ ਵੀ ਨਹੀਂ ਹੋਣਾ ਸੀ ਮੈਥੋਂ।
ਅੱਛਾ। ਅੱਛਾ।
ਤੇ ਮੈਂ ਸਕੂਲੋਂ ਹਟ ਗਿਆ ਬਾਈ 10ਵੀਂ ਚੋਂ।
ਹੂੰ ਹੂੰ ਹੂੰ
ਤੇ ਮੈਨੂੰ ਉਹਨੇ ਦੁਬਾਰੇ ਫੋਨ ਕਰਕੇ ਘਰੇ ਮੇਰੀ ਮਾਤਾ ਹੋਰਿਆਂ ਨੂੰ ਕਹੀ ਜਾਇਆ ਕਰੇ, ਡੈਡੀ ਹੋਰਿਆਂ ਨੂੰ, ਵੀ ਸੋਨੀ ਨੂੰ ਤੁਸੀਂ ਚਲੋ ਪੜ੍ਹਾ ਦੋਗਾ।
ਹੂੰ
ਹਾਂ, ਮੈਂ ਕਿਹਾ ਮੈਂ ਤਾਂ ਭਰਤੀ ਦੇਖਣੀ ਹੈ ਬਸ, ਹੁਣ 10 ਕਰ ਲਈਆਂ ਆਪਾਂ।
ਹੂੰ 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 ਹੂੰ।
ਮੈਂ ਭਾਈ ਫੌਜ ਦੀ ਰੇਸ਼ ਰੂਸ਼ ਕੱਢਿਆ ਆ।
ਅੱਛਾ।
ਹਾਂ, ਮੇਰੇ MH ਪੈ ਗਈ ਕੰਨ ਚੋਂ ਅੰਬਾਲੇ।
ਹਾਂ ਹਾਂ
ਮੈਨੂੰ ਕਹਿੰਦੇ ਵੀ ਹੁਣ, ਮੈਂ ਆਖਿਆ ਵੀ ਪੈਸੇ ਪੂਸੇ ਆਪਾਂ ਕਹਿੰਦੇ ਨਹੀਂ ਪੈਸੇ ਪੂਸੇ ਵੀ ਆਪਾਂ, ਮੈਂ 2-2.5 ਲੱਖ ਰੁਪਈਆ ਦੇ ਕੇ ਮੈਂ ਕਿਹਾ ਚੱਲ ਮੈਂ ਲੰਘ ਜੂੰਗਾ।
ਹਾਂ ਹਾਂ ਹਾਂ।
ਡਾਕਟਰ ਨੂੰ ਆਖਿਆ ਵੀ ਅਸੀਂ ਭਾਈ ਬੰਦਾ ਬੰਦਾ ਭਾਲਿਆ।
ਹੂੰ
ਉਹ ਕਹਿੰਦਾ ਅਸੀਂ 10 ਕੁ ਜਣੇ ਸੀਗੇ।
ਹੂੰ
ਉਹ ਕਹਿੰਦਾ ਮੈਂ ਪੱਕਾ ਨਹੀਂ ਵੀ ਲਿਖ ਕੇ ਦਿੰਦਾ ਤੈਨੂੰ ਵੀ ਪੱਕਾ ਕਰਾ ਦੂੰ।
ਹੂੰ।
ਮੈਂ ਕਿਹਾ ਮੈਂ ਪੈਸੇ ਵੀ ਫਿਰ ਦੇਊਂਗਾ ਤੈਨੂੰ 2.5 ਲੱਖ ਰੁਪਈਆ, ਹਨਾ।
ਹਾਂ ਹਾਂ ਹਾਂ।
ਉਹ ਕਹਿੰਦਾ ਨਾ। ਮੈਂ ਕਿਹਾ ਤੂੰ ਮੈਨੂੰ ਪਾਸ ਕਰਾ ਦੇ, ਮੈਂ ਪੈਸੇ ਦੇ ਦੂੰਗਾ ਬਾਅਦ ਚ। ਉਹ ਕਹਿੰਦਾ ਅੱਧੇ ਪੈਸੇ ਪਹਿਲਾਂ ਦੇ।
ਅੱਛਾ। ਹੂੰ ਹੂੰ।
ਮੈਂ ਕਿਹਾ ਜਿੱਦਣ ਮੈਂ ਪਾਸ ਹੋ ਗਿਆ ਤੈਨੂੰ 2.5 ਦਾ ਵੀ ਮੈਂ 3 ਲੱਖ ਰੁਪਈਆ ਦੇ ਦੂੰਗਾ।
ਅੱਛਾ।
ਘਰਦਿਆਂ ਨੂੰ ਮੈਂ ਐਂ ਹੀ ਆਖਿਆ।
ਹਾਂ ਹਾਂ।
ਉਹਨੂੰ ਐ ਸੀ ਵੀ ਤੁੱਕੇ ਨਾਲ ਜੇ ਪਾਸ ਹੋ ਗਿਆ ਠੀਕ ਆ, ਨਹੀਂ ਵੀ ਆਪਾਂ ਬਸ ਪੈਸੇ ਗਏ।
ਹੋ ਗਿਆ, ਠੀਕ ਆ। ਹਾਂ ਹਾਂ।
ਮੈਨੂੰ ਆਖਿਆ ਮੈਂ ਜਦੋਂ ਪਾਸ ਕਰਾਤਾ ਮੈਂ ਪੈਸੇ ਦੇ ਦੂੰ। ਮੁੜ ਕੇ ਮੈਂ ਫੇਰ ਫੇਲ ਹੋ ਗਿਆ ਪੇਪਰ 'ਚ।
ਅੱਛਾ।
ਹੋਰ ਨਹੀਂ ਪੈਸੇ ਗਏ ਸੀ ਮੇਰੇ।
ਹਾਂ।
ਉਹ ਤੁੱਕੇ ਵਾਲਾ ਕੰਮ ਹੁੰਦਾ ਹੁੰਦਾ।
ਅੱਛਾ।
ਮੇਰੀ ਮਾਤਾ ਕਹੀ ਜਾਵੇ ਤੂੰ ਪੈਸੇ ਨਹੀਂ ਦਿੱਤੇ, ਨਹੀਂ ਪਾਸ ਹੋ ਜਾਂਦਾ। ਮੈਂ ਕਿਹਾ ਉਹਦਾ ਕਿਸਮਤ 'ਚ ਹੀ ਨਹੀਂ ਸੀ ਬੰਦੇ ਦੇ, ਏਦਾਂ ਹੀ ਹੁੰਦਾ ਬਈ।
ਪਾਸ ਹੋਇਆ। ਉਹ ਵੀਰੇ ਸਾਰੀਆਂ ਮਾਵਾਂ ਇਦਾਂ ਹੀ ਕਰਦੀਆਂ।
ਜੇ 10 ਬੰਦੇ ਵਗ ਗਏ ਉਹਨਾਂ ਕੋਲੇ, ਦੋ ਚਾਰ ਨੇ ਤਾਂ ਪੱਕਾ ਭਰਤੀ ਹੋ ਹੀ ਜਾਣਾ,
ਹਾਂ।
ਹੋ ਹੀ ਜਾਣਾ।
ਭਰਤੀ ਹੋਣਾ।
ਹਨਾ। ਉਹਨਾਂ ਦਾ 10 ਬੰਦਿਆਂ ਚੋਂ ਦੋ ਚਾਰ ਨੇ ਤਾਂ ਹੋਣਾ ਹੀ ਹੋਣਾ ਹੁੰਦਾ ਪੱਕਾ ਹੀ।
ਹੋਣਾ ਹੀ ਹੋਣਾ।
ਤੇ ਬਸ ਇੰਨੇ ਨਾਲ ਉਹਨਾਂ ਦਾ ਤੁੱਕਾ ਲੱਗ ਜਾਂਦਾ, ਉਹਨਾਂ ਦਾ 7-8 ਲੱਖ ਰੁਪਈਆ ਬਣ ਜਾਂਦਾ ਉਹਨਾਂ।
ਤੇ ਫਿਰ ਉਸ ਤੋਂ ਬਾਅਦ ਚੋਂ ਸਰਕਲ Kabaddi ਚ ਕਿੱਦਾਂ ਆਏ?
ਫੇਰ ਬਾਈ ਜਦੋਂ ਅਸੀਂ ਨੈਸ਼ਨਲ ਖੇਡੇ, ਮੈਂ ਕੇਰਲਾ ਵਗ ਗਿਆ ਸੀ ਤਾਮਿਲਨਾਡੂ 'ਚ ਮੁੰਡਿਆਂ ਨਾਲ ਖੇਡਣ।
ਹੂੰ ਹੂੰ। ਅੱਛਾ।
ਹਾਂ, ਨੈਸ਼ਨਲ ਮਤਲਬ ਜਾਂਦੇ ਰਹੇ ਅਸੀਂ।
ਹੂੰ ਹੂੰ।
ਕੋਟੜੇ ਦੇ ਹੁੰਦੇ ਸੀ ਮੁੰਡੇ, ਉੱਦਾਂ ਟੀਮ ਲੈ ਕੇ ਵਗ ਗਏ ਭਾਈ, ਉੱਥੇ ਖੇਡੇ ਅਸੀਂ।
ਅੱਛਾ। ਹੂੰ
ਆ ਕੇ ਫਿਰ ਮੈਂ ਉੱਦਾਂ ਹੀ ਸਾਡੇ ਪਿੰਡ ਖੇਡਦੇ ਹੁੰਦੇ ਮੇਰੇ ਨਾਲ ਮੁੰਡੇ ਹੁੰਦੇ ਕਈ, ਉਹਨਾਂ ਨਾਲ ਖੇਡਣ ਲੱਗ ਗਿਆ ਮੈਂ।
ਹੂੰ। ਅੱਛਾ।
ਇਹ ਤੋਂ ਬਾਅਦ ਬਸ ਬਾਈ ਇੱਧਰ ਵੜ ਗਏ।
ਕਿ ਕਿਹੜੇ ਸਾਲਾਂ ਦੀ ਗੱਲ ਹੋ ਬਈ ਇਹ?
ਇਹ ਹੋਊ ਬਾਈ ਮੰਨ ਕੇ ਚੱਲ 15-16 ਦੀ।
ਅੱਛਾ।
ਅੱਛਾ।
ਹਾਂ, 15-16 ਚ ਵੜ ਗਿਆ ਸੀਗਾ।
ਤੇ ਸ਼ੁਰੂਆਤ ਆ ਜਿਹੜੀ ਓਪਨ 'ਚ ਕੀਤੀ ਵੇ ਤੁਸੀਂ?
ਨਾ ਨਾ ਬਾਈ, ਪਹਿਲਾਂ ਅਸੀਂ ਖੇਡੇ ਛੋਟਾ ਬਾਈ, ਉੱਦਾਂ ਨਾਰਮਲ ਪਿੰਡ 'ਚ ਆਪਣੇ ਟੂਰਨਾਮੈਂਟ ਹੁੰਦਾ ਹੁੰਦਾ ਸੀ।
ਹੂੰ ਹੂੰ।
ਸਾਡੇ ਹੁੰਦਾ ਸੀ ਸੁਖਪਾਲ ਸਰਪੰਚ, ਉਹਨੇ ਉਹ ਕਰਾਉਂਦਾ ਹੁੰਦਾ ਟੂਰਨਾਮੈਂਟ।
ਅੱਛਾ।
ਛੋਟੇ ਛੋਟੇ ਹੁੰਦੇ ਅਸੀਂ 48 ਕਿੱਲੋ ਵੀ ਖੇਡੇ।
ਹੂੰ
ਉਦੋਂ ਤਾਂ ਕਿਹੜਾ ਪਤਾ ਸੀਗਾ ਬਾਈ ਵੀ ਐਵੇਂ ਹੋਊਗਾ।
ਹੂੰ ਹੂੰ।
ਬਸ ਟਮਾਟਰ ਜਿੱਦੇ ਪਿੰਡ ਟੂਰਨਾਮੈਂਟ ਹੁੰਦੇ ਉਦੋਂ ਹੀ ਖੇਡਦੇ ਹੁੰਦੇ।
ਅੱਛਾ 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 ਅੱਛਾ।
ਹੁੰਦੇ ਹੀ ਆ ਨਾ ਵੀ ਜਦੋਂ ਪਿੰਡ ਟੂਰਨਾਮੈਂਟ ਹੋਵੇ ਉਦੋਂ ਹੀ ਖੇਡਦੇ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਹੁੰਦੇ ਆ।
ਤੇ ਭਾਈ ਫਿਰ ਅਸੀਂ ਇੱਕ ਸਾਲ 48 ਕਿੱਲੋ ਖੇਡੇ। ਮੇਰੇ ਚੇਤੇ ਆ, ਫੋਟੋਆਂ ਪਈਆਂ ਨੇ ਮੇਰੇ ਕੋਲੇ ਛੋਟੇ ਹੁੰਦੇ ਦੀਆਂ, ਕੈਮਰੇ ਨਾਲ ਨਹੀਂ ਖਿੱਚਦੇ ਹੁੰਦੇ ਸੀ ਅੱਗੇ।
ਅੱਛਾ ਅੱਛਾ। ਹਾਂ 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 ਹਾਂ।
ਤੇ ਉਹ ਪਈਆਂ। 48 ਕਿੱਲੋ ਖੇਡੇ, ਫਿਰ 52 ਜੇ ਕਿੱਲੋ, ਫਿਰ ਹਟ ਗਏ, ਫਿਰ ਸਕੂਲ ਸਕਾਲ ਚ ਖੇਡਣ ਲੱਗੇ।
ਹੂੰ ਹੂੰ
ਫਿਰ ਆ ਕੇ ਮੈਂ ਵਧੀਆ 60 62 ਜੇ ਚ ਖੇਡਿਆ ਥੋੜੇ ਦੋ ਚਾਰ ਮੈਚ ਨੇੜੇ ਤੇੜੇ ਪਿੰਡਾਂ 'ਚ ਬਾਈ।
ਹੂੰ ਹੂੰ।
ਤੇ ਇਦੋਂ ਬਾਅਦ ਮੈਂ ਕੀ ਹੋਇਆ, ਜਦੋਂ ਉੱਥੇ ਖੇਡੇ ਨੇੜੇ ਤੇੜੇ,
ਤੁਸੀਂ ਕਿੱਥੇ ਆ? ਹੂੰ।
ਬਸ ਫਿਰ ਹਟ ਗਿਆ, ਫਿਰ 75 'ਚ ਵੜ ਗਿਆ ਸਿੱਧਾ।
ਗੋਪੀ ਨੂੰ ਫੋਨ ਲਾਉਣਾ।
ਅੱਛਾ, ਫਿਰ ਉੱਥੋਂ ਫਿਰ ਹੌਲੀ ਹੌਲੀ ਓਪਨ ਦੀ ਸ਼ੁਰੂਆਤ ਹੋਈ।
ਹਾਂ, ਹੌਲੀ ਹੌਲੀ ਫਿਰ 85 'ਚ ਵੜ ਗਏ, 90 'ਚ, ਫਿਰ LCD ਜਿਹੀਆਂ ਜਿੱਤ ਗਏ ਕਈ ਮਤਲਬ।
ਹੂੰ ਹੂੰ।
ਕਿੱਥੇ ਡਿਸਪੈਂਸਰੀ ਠੀਕ ਆ?
ਫਿਰ ਲਾਲਚ ਜਿਹਾ ਹੋਣ ਲੱਗ ਵੀ ਆਪਾਂ ਜਿੱਤਣ ਲੱਗ ਗਏ ਬਾਈ, ਨਾਲ ਹੀ ਜੱਗੂ ਹੋਰੀ ਆ ਗਏ ਸਾਰੇ, ਫਿਰ ਤਾਂ ਵਧੀਆ ਬਾਬੇ।
ਹਾਂ ਹਾਂ ਹਾਂ। ਹਾਂ, ਜੱਗੂ ਤੋਂ ਯਾਦ ਆਇਆ ਸੋਨੀ ਵੀਰੇ, ਆਪਾਂ ਅੱਗੇ ਵੀ ਗੱਲਬਾਤ ਕੀਤੀ ਹੋਈ Video 'ਚ, ਜਿੱਥੇ ਜੱਗੂ ਦਾ ਨਾਂ ਆਉਂਦਾ ਉੱਥੇ ਨਾਲ ਸੋਨੀ ਦਾ ਵੀ ਨਾਂ ਆਉਂਦਾ ਹਨਾ।
ਹਾਂਜੀ ਹਾਂਜੀ ਬਾਈ। ਹਾਂ, ਉਹਦੇ ਕਰਕੇ ਬਾਈ ਸਾਡੇ ਜਿੰਨੇ ਮਤਲਬ ਸਾਡੇ ਏਰੀਏ ਦੇ Player ਆ ਗਏ, ਕੁਲਵੀਰਾ ਹੋ ਗਿਆ, ਜੱਗੂ ਹੋ ਗਿਆ, ਗੁਰਵਿੰਦਰ ਹੋ ਗਿਆ, ਏਕਮ ਹੋ ਗਿਆ, ਸੋਨੀ ਹੋ ਗਿਆ, ਸਾਰੇ ਜਿੰਨੇ Player ਆ ਵੀ ਮਤਲਬ ਇੱਕ ਦੂਜੇ ਨਾਲ, ਮਾਲਾ ਹੋ ਗਿਆ, ਕੁਲਵਿੰਦਰ ਜਲਵੇੜਾ ਹੋ ਗਿਆ, ਇੱਕ ਮੁੰਡਾ ਪੀਤਾ ਫਲੇੜੇ ਤੋਂ, ਜਿੰਨੇ ਮਤਲਬ ਸਾਡੇ ਏਰੀਏ 'ਚ Player ਨੇਗੇ ਸਾਰਿਆਂ ਦਾ ਇੱਕ ਦੂਜੇ ਨਾਲ ਬਹੁਤ ਇਹ ਪਿਆਰ ਆ ਬਾਈ।
ਤੁਹਾਡੀ ਯਾਰੀ ਬਹੁਤ ਆ ਹਨਾ। ਤੇ ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਅੱਛਾ।
ਹਾਂ, ਮਤਲਬ ਵਧੀਆ ਮਿਲਵਰਤਨ ਰੱਖਦੇ ਹੈਗੇ,
ਗੋਪੀ ਫੋਨ ਲਾ ਲਾ ਬਾਈ, ਉਹ ਨਾ
ਹੂੰ ਹੂੰ
ਬਹੁਤ ਵਧੀਆ ਹੈਗੇ, ਸਾਰੇ ਇਕੱਠੇ ਹੀ ਰਹਿੰਦੇ ਹੈਗੇ ਮਤਲਬ।
ਸਮਾਨ ਲੈ ਲਿਆ ਉਹਨੇ ਡਿਸਪੈਂਸਰੀ ਆ ਫੋਨ ਵਗ ਜਾ।
ਹੂੰ ਹੂੰ ਹੂੰ
ਬਾਕੀ ਫਿਰ ਬਾਈ ਅਸੀਂ ਜਦੋਂ ਉਹਦੇ ਨਾਲ ਖੇਡਣ ਲੱਗ ਗਏ,
ਡਾਕਟਰ ਨੂੰ ਫੋਨ ਲਾ ਲਾ, ਉਹਨੇ ਸਮਾਨ ਲੈ ਲਿਆ ਉਹਨੇ ਡਿਸਪੈਂਸਰੀ।
ਹੂੰ ਹੂੰ।
ਮਤਲਬ ਸਾਡਾ ਵਧੀਆ, ਅਸੀਂ ਇੱਧਰ ਹਰਿਆਣਾ ਏਰੀਆ ਖੇਡੇ ਸਾਰਾ, ਸਰਸਾ ਏਰੀਆ,
ਹਾਂਜੀ।
ਹਾਂ, 2-4 ਮਿੰਟਾਂ ਤੱਕ।
ਗਰਮੀਆਂ 'ਚ ਮੈਚ ਹੁੰਦੇ ਹੁੰਦੇ ਹੈਗੇ, ਉਹ ਤਾਂ ਬਾਹਰ ਬੂਰ ਚੱਲ ਕਿਹੜੇ ਜਾਂਦੇ ਸੀ, ਉਧਰ ਮੈਚ ਖੇਡ ਖੇਡ ਕੇ ਬਾਈ ਅਸੀਂ ਗਰਮੀਆਂ 'ਚ ਤੁਹਾਨੂੰ ਪਤਾ ਮਿਹਨਤ ਲੱਗਦੀ ਰਹੀ, ਜਦੋਂ ਨੂੰ ਇੱਧਰ ਮੈਚ ਚੱਲੇ ਫਿਰ ਬਾਈ ਉਹ ਅਸੀਂ ਪੂਰੇ ਜਿੱਤਣ ਲੱਗ ਗਏ ਸੀ ਵਧੀਆ।
ਹੂੰ ਹੂੰ। ਹਾਂ। ਹੂੰ
ਬਸ ਏਦਾਂ ਹੀ ਉਹਦਾ ਚਲੋ ਨਾਂ ਬਣ ਗਿਆ ਪਰਮਾਤਮਾ ਨੇ, ਉਹ ਇਦੋਂ ਤਕੜਾ ਹੋ ਗਿਆ ਵੱਧ ਊਂ, ਪਰ ਅਸੀਂ ਖੇਡੇ ਨਾਲ ਹੀ ਆ ਬਾਈ ਇਕੱਠੇ ਸਾਰੇ।
ਹੂੰ। ਅੱਛਾ ਅੱਛਾ। ਇੱਕ ਆਪਣੇ ਸੋਨੀ ਵੀਰੇ, ਜਿੱਦਾਂ ਨਾ ਪਿੱਛੇ ਜਿਹਾ ਇੱਕ ਦੋ ਕੰਟਰੋਵਰਸੀਆਂ ਹੋਈਆਂ ਸੀ ਹਨਾ, ਕੋਈ ਜੱਗੂ ਨੂੰ ਮਤਲਬ ਕਿ ਇਦਾਂ ਕਮੈਂਟਾਂ ਦੇ ਵਿੱਚ ਹਨਾ ਵੀ ਕਹਿੰਦੇ ਸੀ ਵੀ ਹਨਾ, ਤੇ ਵੀ ਤੁਹਾਡੇ ਹਿਸਾਬ ਦੇ ਨਾਲ ਜੱਗੂ ਦੀ ਨੇਚਰ ਕਿੱਦਾਂ ਦੀ ਆ?
ਹਾਂ ਹਾਂ ਹਾਂ, ਸੰਦੀਪ ਨੂੰ, ਹਾਂ ਹਾਂ ਬਾਈ, ਹਾਂ ਹਾਂ ਬਾਈ। ਉਹ ਬੰਦਾ ਹੈਗਾ ਗਾ ਮਤਲਬ ਬਹੁਤ ਆਪਣੇ ਭਾ ਦਾ ਬਹੁਤ ਹੀਰਾ ਬੰਦਾ ਬਾਈ, ਨੇਚਰ ਉਹਦਾ ਗੁੱਡ ਆ, ਲੋਕਾਂ ਦੇ ਭਾ ਦਾ ਕਿਵੇਂ ਹੋਵੇ ਹਨਾ, ਉਹ ਐਦਾਂ ਦਾ ਬੰਦਾ ਵੀ ਜਿਹਦੇ ਨਾਲ ਹੈਗੀ ਆ ਦਿਲ ਤੋਂ ਹੈਗੀ ਆ, ਚਾਹੇ ਬੰਦਾ ਕੋਈ ਮੂਹਰੇ ਕੋਈ ਖੜਾ ਰਹੇ ਫਿਰ ਹੈ ਨਹੀਂ ਤਾਂ ਹੈ ਨਹੀਂ।
ਅੱਛਾ। ਹੂੰ ਹੂੰ। ਅੱਛਾ ਅੱਛਾ।
ਬਾਕੀ ਜਦੋਂ ਤੁਸੀਂ ਕਿਤੇ ਮਿਲੋਗੇ ਉਹਨੂੰ, ਬੈਠੋਗੇ ਉਹਦੇ ਨਾਲ, ਤੁਹਾਨੂੰ ਫੇਰ ਉਹਦੇ ਨੇਚਰ ਦਾ ਪਤਾ ਲੱਗਣਾ, ਤੁਸੀਂ ਆਖੋਗੇ ਵੀ ਯਾਰ ਇਹਦੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ ਹੈਗਾ।
ਹੂੰ। ਬੰਦਾ ਹੀ ਨਹੀਂ, ਬੰਦਾ ਹੀ ਨਹੀਂ।
ਹੂੰ। ਹੁਣ ਸੱਤੀ ਆ ਮੁੰਡਾ ਸੰਭਾਲ ਆ, ਉਹ ਕਹਿੰਦਾ ਹੁੰਦਾ ਯਾਰ ਜੱਗੂ ਦਾ ਸੁਭਾਅ ਪਤਾ ਨਹੀਂ ਕਿੱਦਾਂ ਦਾ ਹੋਣਾ ਹਨਾ, ਐਵੇਂ ਹੋਊਗਾ।
ਹੂੰ ਹੂੰ। ਹਾਂ ਹਾਂ
ਉਹ ਹੁਣ ਉਹਨੂੰ ਮਿਲ ਕੇ ਕਹਿੰਦਾ ਯਾਰ ਇਹਦੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ ਹੈਗਾ।
ਹਾਂ।
ਐਦਾਂ ਹੁੰਦਾ ਬਾਈ।
ਆਪਾਂ ਜਿੰਨੀ ਦੇਰ ਕਿਸੇ ਨੂੰ ਮਿਲਦੇ ਨਹੀਂ ਨਾ, ਉਨੀ ਦੇਰ ਜੱਜ ਨਹੀਂ ਕਰਨਾ ਚਾਹੀਦਾ ਨਾ।
ਮਿਲਦੇ ਨਹੀਂ ਉਹਨਾਂ ਚਿਰ ਨਹੀਂ ਜੱਜ ਨਹੀਂ ਕਰਨਾ ਚਾਹੀਦਾ ਬਾਈ। ਹਾਂ, ਹੁਣ ਲੋਕੀ ਕਮੈਂਟਾਂ 'ਚ ਜਿਹੜੇ ਬੰਦਿਆਂ ਨੇ ਕਿਤੇ ਮਿਲੇ ਨਹੀਂ ਹੁੰਦੇ, ਹੁਣ ਮੈਨੂੰ ਆ, ਬਾਈ ਨੂੰ ਆ, ਸੋਨੂੰ ਆ, ਸਾਨੂੰ 10% ਬੰਦੇ ਐ ਕਹਿੰਦੇ ਹੁਣ ਯਾਰ ਉਹ ਤਾਂ ਬੇਕਾਰ ਬੰਦਾ, ਉਹ ਐਦਾਂ।
ਹੂੰ,
ਹੂੰ।
ਸਹੀ ਗੱਲ।
ਹੂੰ, ਐਦਾਂ ਹੀ ਹੁੰਦਾ ਬਾਈ।
ਇਹਦੇ ਇਹਦੇ ਇਹਦੇ
ਹੁੰਦੇ ਆ ਵਿੱਚ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਆ, 100 ਕਹਿਣ ਵਾਲੇ ਚੰਗੇ ਵੀ ਹੁੰਦੇ ਆ, 100 ਕਹਿਣ ਵਾਲੇ ਮਾੜੇ ਵੀ ਹੁੰਦੇ ਹੈਗੇ।
ਹੂੰ।
ਹੂੰ।
ਹੁਣ ਬਾਈ ਸਾਡੇ ਪਿੰਡ ਇੱਕ ਮੁੰਡਾ ਸੀਗਾ ਹਨਾ, ਉਹ ਸਿੱਧੂ ਮੂਸੇਵਾਲੇ ਨੂੰ ਮਿਲਿਆ।
ਹਾਂਜੀ ਬਾਈ।
ਉਹ ਕਹਿੰਦਾ ਬਾਈ ਸਿੱਧੂ ਨੂੰ ਮਾੜਾ ਉਹ ਬੰਦੇ ਕਹਿੰਦੇ ਆ ਜਿਨ੍ਹਾਂ ਨੇ ਕਿ ਸਿੱਧੂ ਨੂੰ ਕਦੇ ਮਿਲੇ ਹੀ ਨਹੀਂ।
ਹਾਂਜੀ। ਮਿਲੇ ਨਹੀਂ, ਹਾਂ।
ਕਹਿੰਦਾ ਉਹਨੂੰ ਮਿਲੇ ਤਾਂ ਜੇ ਮਿਲੇ, ਜਿਹੜੇ ਬੰਦੇ ਮਿਲੇ ਆ ਨਾ, ਉਹਨਾਂ ਚੋਂ ਇੱਕ ਵੀ ਬੰਦਾ ਮੈਨੂੰ ਵਿਖਾ ਦੇ ਮਾੜਾ ਕਹਿੰਦਾ।
ਹੁਣ ਇੱਕ ਬੰਦਾ ਵੀ ਬਾਈ ਮਾੜਾ ਕਹਿ ਦੇ ਉਹਨੂੰ, ਅਸੀਂ ਬਾਈ ਸਿੱਧੂ ਦੇਖ ਜਿਹੜੇ ਬੰਦੇ ਮਿਲੇ ਨੇ ਉਹਨੂੰ ਨਾ, ਉਹਨਾਂ ਨੂੰ ਪਤਾ ਵੀ ਉਹ ਬੰਦਾ ਕਿੱਦਾਂ ਦਾ ਹਨਾ।
ਆਹ ਗੱਲ ਹੁੰਦੀ ਆ ਹਨਾ, ਜਿੰਨਾ ਚਿਰ ਆਪਾਂ। ਹਾਂਜੀ, ਕਿੱਦਾਂ ਦਾ ਸੀਗਾ। ਹਾਂ
ਲੋਕਾਂ ਨੇ ਜੱਜ ਕਰ ਲੈਣਾ ਜਿਹੜੇ ਬੰਦੇ ਕਦੇ ਆਏ ਨਹੀਂ ਹਨਾ, ਇੱਕ ਦੂਜੇ ਦੇ ਫੈਨ ਹੁੰਦੇ ਆ। ਜਿਵੇਂ ਹੁਣ ਦੇਖ ਕਿੰਨਾ ਪਿੱਛੇ ਰੌਲਾ ਪਿਆ ਸੀ, ਜਿਹੜੇ ਬੱਬੂ ਮਾਨ ਦੇ ਫੈਨ ਸੀਗੇ,
ਆਹੋ ਆਹੋ।
ਹਾਂ,
ਕਿੰਨੇ ਲੋਕੀ ਇੱਕ ਦੂਜੇ ਨੂੰ ਗਾਲਾਂ ਦਿੰਦੇ ਸੀ, ਸਿੱਧੂ ਐਵੇਂ ਆ ਐਵੇਂ ਆ।
ਨਹੀਂ ਗਲਤ ਆ ਉਹ ਚੀਜ਼। ਹਾਂ,
ਉਹ ਜਦੋਂ ਆਪਾਂ ਕਿਤੇ ਕਿਸੇ ਇਨਸਾਨ ਨੂੰ ਮਿਲੇ ਨਹੀਂ, ਉਹਨੂੰ ਮਾੜਾ ਚੰਗਾ ਬੋਲਣਾ ਹੀ ਨਹੀਂ ਚਾਹੀਦਾ ਬਾਈ ਹਨਾ, ਨਾ ਹੀ ਬੰਦੇ ਨੂੰ ਕੁਝ ਕਹਿਣਾ ਚਾਹੀਦਾ ਵੀ ਯਾਰ ਐਦਾਂ।
ਨਹੀਂ ਨਹੀਂ ਚਾਹੀਦਾ ਬਈ, ਬਿਲਕੁਲ ਹੀ ਨਹੀਂ ਚਾਹੀਦਾ।
ਹੁਣ ਆਪਾਂ ਕਿਸੇ ਦੇ ਜਦੋਂ ਮਿਲਾਂਗੇ ਫੇਰ ਜੱਜ ਕਰੋ ਬੰਦੇ ਨੂੰ ਵੀ ਕਿੱਦਾਂ ਦਾ, ਮਿਲ ਕੇ ਬੰਦੇ ਨੂੰ ਪਤਾ ਲੱਗਦਾ ਹਨਾ।
ਬਿਲਕੁਲ। ਹੂੰ।
ਤੁਸੀਂ ਆਪਾਂ ਮਿਲੇ ਆ ਬਾਈ, ਫਸਟ ਟਾਈਮ ਮਿਲੇ ਆ, ਦੇਖੋ ਉਦਾਂ ਮੈਂ ਤੁਹਾਡੀ Interview ਵੀ ਸੁਣੀ
ਹੂੰ
ਹਾਂਜੀ
ਹਨਾ। ਜਦੋਂ ਬੰਦੇ ਨੂੰ ਤੁਸੀਂ ਮੈਨੂੰ ਮਿਲੇ ਹੋ, ਫੇਰ ਬੰਦੇ ਦੇ ਨੇਚਰ ਦਾ ਪਤਾ ਲੱਗਦਾ ਵੀ ਉਹਦਾ ਕਿੱਦਾਂ ਦਾ ਬੰਦਾ ਉਹ।
ਹਾਂਜੀ, ਫੇਰ ਪਤਾ ਲੱਗਦਾ। ਮੈਂ ਆਪਾਂ ਉਹੀ Video ਦੀ ਸ਼ੁਰੂ 'ਚ ਆਪਾਂ ਉਹੀ ਗੱਲ ਕੀਤੀ ਨਾ, ਮੈਂ ਕਿਹਾ ਸੋਨੀ ਬਾਈ ਨੂੰ ਦੇਖਦੇ ਤਾਂ ਪਿਛਲੇ 3-4 ਸਾਲਾਂ ਪਰ ਵੀ ਸਬੱਬ ਅੱਜ ਬਣਿਆ ਤੇ ਅੱਜ
ਹੂੰ।
ਇਹ ਬਣ
ਪਤਾ ਲੱਗਿਆ ਵੀ ਸੋਨੀ ਬਾਈ ਦਾ ਸੁਭਾਅ ਕਿਵੇਂ ਦਾ, ਕਿੱਦਾਂ ਦਾ ਇਨਸਾਨ ਆ, ਮਿਲ ਕੇ ਪਤਾ ਲੱਗਦਾ ਬਾਈ।
ਨਹੀਂ ਬਾਈ, ਉਹੀ ਗੱਲ ਆ, ਮਿਲ ਕੇ ਹੀ ਪਤਾ ਲੱਗਦਾ ਕਿਸੇ ਨੂੰ ਵੀ ਹਨਾ। ਜੇ ਆਪਾਂ ਮਿਲਦੇ ਆ ਤਾਂ ਹੀ ਪਤਾ ਲੱਗਦਾ ਇਨਸਾਨ ਦਾ ਕਿੱਦਾਂ ਦਾ।
ਹੂੰ।
ਬਾਈ ਦੀਪਕ ਨੂੰ ਮੈਂ ਅੱਜ ਤੋਂ 2-3, ਊਂ ਤਾਂ ਸਾਲ ਤੋਂ ਵੱਧ ਹੀ ਹੋ ਗਿਆ ਬਾਈ।
ਸਾਲ ਸਾਲ ਹੋ ਹੀ ਗਿਆ। ਹਾਂ ਹਾਂ
ਇਹ ਪਿਛਲੇ ਸਾਲ ਮਿਲੇ ਸੀ ਆਪਾਂ, ਉਹ ਸੈਦੋਵਾਲ ਦਾ ਟੂਰਨਾਮੈਂਟ ਵੀ ਲੰਘ ਗਿਆ।
ਹਾਂ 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 ਹਾਂ। ਸੈਦੋਵਾਲ ਦੇ ਟੂਰਨਾਮੈਂਟ, ਹਾਂ, ਪਹਿਲੀ ਵਾਰ ਦੋ ਟੂਰਨਾਮੈਂਟ ਲੰਘ ਗਏ ਸੈਦੋਵਾਲ ਦੇ,
ਹਾਂ, ਪਹਿਲੀ ਵਾਰ ਅਸੀਂ ਸੈਦੋਵਾਲ ਮਿਲੇ ਸੀ ਬਾਈ, ਲੰਘ ਗਏ ਸੈਦੋਵਾਲ ਦੇ,
ਠੀਕ ਹੈ।
ਤੀਜਾ ਹੋਣ ਵਾਲਾ ਵਾ।
ਤੀਜਾ ਹੋਣ ਵਾਲਾ ਹੈ, 3 ਸਾਲ ਹੋ ਗਏ ਬਾਈ।
3 ਸਾਲ ਹੋ ਹੀ ਗਏ ਆ। ਹੂੰ।
ਹੂੰ। ਬਾਕੀ ਮਿਲੇ ਵਰਤਣ ਤੋਂ ਪਤਾ ਲੱਗਦਾ ਬਾਈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਮੋਹ ਪਿਆਰ ਦੀ ਹਨਾ।
ਆਪਾਂ ਉਦੋਂ ਪਹਿਲੇ ਦੀ ਮਿਲੇ ਦੇਖ ਲਓ ਭਾਈ ਹਨਾ,
ਬਿਲਕੁਲ।
ਹਾਂ ਬਾਈ,
ਲੱਗਾ ਹੀ ਨਹੀਂ ਕੁਛ ਹਨਾ।
ਉਹੀ ਗੱਲ ਆ ਬਾਈ ਦੀਪਕ
ਮੈਨੂੰ ਅੱਜ ਐਂ ਲੱਗੀ ਜਾਂਦਾ ਵੀ ਮੈਂ ਸੋਨੀ ਬਾਈ ਨੂੰ ਪਤਾ ਨਹੀਂ ਕਿੰਨਵੀਂ ਵਾਰੀ ਮਿਲਿਆ ਵਾ।
ਓਏ ਦਾ ਯਾਰ ਹੀਰਾ ਬੰਦਾ ਭਾਈ ਯਾਰ।
ਹਾਂ।
ਨਹੀਂ ਨਹੀਂ ਬਾਈ, ਉਹੀ ਗੱਲ ਆ ਆਪਣਾ ਹਨਾ। ਤੁਹਾਡੇ ਇੱਧਰ ਬਾਈ ਦੀਪਕ ਨੂੰ ਤਾਂ ਪਤਾ, ਹੈਰੀ ਧਲੇਟੇ ਹੋਰੀ ਹੋ ਗਏ ਇੱਧਰ ਸਾਰੇ Player ਯਾਰ ਬਹੁਤ ਵਧੀਆ ਸਾਰਿਆਂ ਦਾ ਹਨਾ।
ਹੂੰ। ਸਹੀ ਗੱਲ ਆ।
ਹਾਂਜੀ।
ਗੱਗੀ ਸੋਹਣ ਹੋਰੀ ਹੋ ਗਏ, ਸਾਰੇ ਬੰਦਿਆਂ ਦਾ ਗੁੱਡ ਨੇਚਰ ਆ ਬਾਈ।
ਹੂੰ।
ਬਾਕੀ ਬੰਦੇ ਨਾਲ ਮਿਲੇ ਵਰਤਣ ਦਾ ਹੁੰਦਾ ਹੈਗਾ, ਜਦੋਂ ਆਪਾਂ ਮਿਲਾਂਗੇ ਵਰਤਾਂਗੇ ਬੰਦੇ ਨਾਲ, ਫਿਰ ਉਹਦੇ ਨੇਚਰ ਦਾ ਪਤਾ ਲੱਗਦਾ ਬਾਈ।
ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਆ।
ਇਹ ਗੱਲ ਹੁੰਦੀ ਆ।
ਸੋਨੀ ਵੀਰੇ, ਫੈਮਿਲੀ ਦਾ ਕੰਮ ਕਰਕੇ ਹੀ ਸੀਗਾ ਪਹਿਲੋਂ ਆਪਣੇ ਸ਼ੁਰੂ ਤੋਂ?
ਸ਼ੁਰੂ ਤੋਂ ਬਾਈ।
ਪਾਪਾ ਆਪਣੇ ਕਾਹਦਾ ਕੰਮ ਕਰਦੇ ਸੀਗੇ?
ਹਾਂ, ਮੇਰਾ ਡੈਡੀ ਤਾਂ ਪਹਿਲਾਂ ਤਾਂ ਮਤਲਬ ਉੱਦਾਂ ਖੇਤੀ ਖੂਤੀ ਮਾੜੀ ਮੋਟੀ ਕਰ ਲੈਂਦਾ ਸੀ, ਫਿਰ ਉਹ 88 ਚ ਮਤਲਬ ਜੌਬ ਤੇ ਲੱਗ ਗਿਆ ਸੀ, ਬਾਰਡਰ ਬਾਕਸ ਮਹਿਕਮਾ ਨਹੀਂ ਹੁੰਦਾ
ਅੱਛਾ। ਹੂੰ ਹੂੰ। ਹਾਂ।
ਹਾਂਜੀ ਹਾਂਜੀ ਹਾਂਜੀ।
ਉਹ ਚ।
ਓਕੇ।
ਉਹ 'ਚ ਉਹਨੇ ਕਾਫੀ ਟਾਈਮ, ਮਤਲਬ ਪਹਿਲਾਂ ਤਾਂ ਉਹ ਇੱਧਰ ਰਿਹਾ ਸ਼ਾਇਦ ਬਠਿੰਡੇ ਕਨੀ, ਮਤਲਬ ਦੂਰ ਸੀ ਉਹਦੀ ਡਿਊਟੀ।
ਹੂੰ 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 ਹੂੰ।
ਫਿਰ ਉਹਨੇ ਲਾਗੇ ਪਿੰਡ ਸਾਡੇ ਵੀਰੋਂ ਕੀ ਵੀ ਲਾਇਆ 10-12 ਸਾਲ, ਫਿਰ ਦਾਤੇਵਾਸ, ਕਈ ਥਾਵੇਂ ਉਹਨੇ ਲਾਇਆ।
ਓਕੇ। ਹੂੰ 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 ਹੂੰ।
ਹੁਣ ਚਲੋ ਪਿੰਡੀ ਹੁੰਦਾ ਬਸ, ਉਹਦੀ ਹੁਣ ਰਿਟਾਇਰਮੈਂਟ ਨੇੜੇ ਆ।
ਅੱਛਾ।
ਹਾਂ, ਮਾਤਾ ਮੇਰੀ ਹਸਪੀਟਲ 'ਚ ਲੱਗੀ ਹੋਈ ਆ, ਸਿਸਟਰ ਵੀ ਪੜ੍ਹੀ ਜਾਂਦੀ ਹੈ ਵਿਚਾਰੀ, ਛੋਟਾ ਵੀ ਚਲੋ ਵਧੀਆ ਠੀਕ ਆ ਬਾਈ, ਪਰਮਾਤਮਾ ਦਾ ਬਹੁਤ ਵਧੀਆ ਹੋਣਾ।
ਹੂੰ। ਜਦੋਂ ਆਪਣੇ ਗਰਾਊਂਡਾਂ ਦੇ ਵਿੱਚ ਸੋਨੀ ਸੋਨੀ ਹੁੰਦੀ ਆ ਤੇ ਉਦੋਂ ਫਿਰ ਘਰਦਿਆਂ ਨੂੰ ਭਾਜੀ ਮਾਣ ਤਾਂ ਮਹਿਸੂਸ ਹੁੰਦਾ ਹਨਾ।
ਘਰਦਿਆਂ ਨੂੰ ਤਾਂ ਹੁੰਦੀ ਆ ਬਾਈ ਮਾਣ ਮਹਿਸੂਸ, ਤਾਂ ਮਾਤਾ ਹੋਰਾਂ ਨੂੰ ਹੁੰਦੀ ਆ, ਸਾਰਿਆਂ ਨੂੰ।
ਹਨਾ,
ਪਿੰਡ ਵਾਲੇ ਵੀ ਕਹਿੰਦੇ ਆ ਵੀ ਹਾਂ ਯਾਰ ਠੀਕ ਆ, ਆਪਣੇ ਪਿੰਡ ਨੂੰ ਕੋਈ ਜਾਣਦਾ ਨਹੀਂ ਸੀ, ਬੰਦੇ ਨੂੰ ਹੁੰਦੀ ਆ ਬਾਈ।
ਸਹੀ ਗੱਲ ਆ ਬਈ। ਇੱਕ ਵਾਰ ਜਦੋਂ ਹਾਰਲੇ ਲੈ ਕੇ ਗਏ ਤੁਸੀਂ ਉਧਰ, ਕਿਉਂਕਿ ਉਹ ਮੋਟਰਸਾਈਕਲ ਟਾਵੇਂ ਟਾਵੇਂ ਆ ਉਧਰ ਹਨਾ।
ਹਾਂ ਬਾਈ, ਟਾਵੇਂ ਟਾਵੇਂ ਜੱਗੂ ਕੋਲੇ ਆ।
ਜਿੱਦਣ ਉਹ ਮੋਟਰਸਾਈਕਲ ਲੈ ਕੇ ਗਏ ਹਨਾ ਤੁਸੀਂ, ਉਦੋਂ ਤਾਂ ਲੋਕੀ ਵੇਖਦੇ ਹੋਣੇ ਭਾਈ ਹਨਾ।
ਹਾਂ ਹਾਂ, ਦੇਖਦੇ ਆ ਬਾਈ ਫਿਰ ਟਾਵੇਂ ਟਾਵੇਂ ਜੇ ਆ ਨਾ, ਸਾਡੇ ਕਨੀ ਬੁਲਟ ਬਾਲਟ ਤਾਂ ਹੈਗੇ ਆ ਹਜੇ। ਮੈਂ ਗੁਰੂ ਨੂੰ ਆਖਿਆ, ਮੈਂ ਕਿਹਾ ਤੂੰ ਆਹ ਲੈ ਜਾ ਰੇਡਰ ਵਾਲਾ, ਮੈਨੂੰ ਆਹ ਜਾਫੀ ਵਾਲਾ ਦੇ ਦੇ।
ਸੋਨੀ ਵੀਰੇ। ਅੱਛਾ।
ਮੈਨੂੰ ਮੈਂ ਕਿਹਾ ਆਹ ਸੋਹਣਾ ਲੱਗਦਾ, ਕਹਿੰਦਾ ਨਾ ਮੈਨੂੰ ਨਹੀਂ ਆਹ ਵਧੀਆ ਲੱਗਦਾ, ਤੂੰ ਆਹੀ ਲੈ ਕੇ ਜਾ ਕਹਿੰਦਾ।
ਹੂੰ।
ਮੈਂ ਕਿਹਾ ਠੀਕ ਆ ਭਾਈ ਚੱਲ। ਜਿਹੜਾ ਬੰਦਾ Kabaddi 'ਚ ਆ ਗਿਆ ਨਾ, ਚਾਹੇ ਬੰਦਾ ਕਿਸੇ ਦੇ ਨਾਲ ਆ ਗਿਆ ਨਾ, ਬੰਦਾ ਉਹ ਵੀ ਨਹੀਂ ਭੁੱਖਾ ਮਰਦਾ।
ਹਾਂ। ਹੂੰ ਹੂੰ ਵੀ ਉਹ ਕੁਛ ਨਾ ਕੁਛ ਘਰੇ ਆ ਕੇ ਲੈ ਹਾਂ ਜਾਊਗਾ ਜਾਊਗਾ ਜਾਊਗਾ।
ਹਾਂ, ਘਰੇ ਲੈ ਕੇ ਜਾਊਗੀ ਜਾਊਗਾ, ਚਾਹੇ ਕੋਈ ਦਾਲ ਭੁਜੀਏ ਵਾਲਾ, ਚਾਹੇ ਕੋਈ ਬਰਗਰ ਵਾਲਾ, ਕੋਈ ਵੀ ਆ ਜਿਹੜਾ ਕੌਡੀ ਦੇ ਗਰਾਊਂਡ ਕੋਲੇ ਆ ਗਿਆ, ਉਹ ਕਿਤੇ ਖਾਲੀ।
ਹਾਂ। ਸੋਨੀ ਵੀਰੇ, ਇੱਕ ਹੋਰ ਗੱਲ, Kabaddi ਨਾਲ ਜਿੰਨੇ ਵੀ ਲੋਕ ਜੁੜੇ ਨਾ, ਸਾਰੇ ਇਮੋਸ਼ਨਲ ਆ,
ਹੂੰ। ਹਾਂਜੀ ਬਾਈ। ਹਾਂਜੀ। ਬਾਈ
ਇਮੋਸ਼ਨਲ
ਸਾਰੇ ਇਮੋਸ਼ਨਲ ਆ,
ਸਾਰੇ ਬੰਦੇ ਇਹ ਟੋਟਲੀ
ਟੋਟਲੀ।
ਹਨਾ?
ਇੱਕ
ਇਹ ਗੱਲ ਤਾਂ ਹੈਗੀ ਆ।
ਇਹ ਮੈਂ ਗੱਲ ਦੇਖੀ ਆ।
ਨਾ ਮੈਨੂੰ ਗੱਲ ਚੇਤੇ ਆ ਗਈ ਬਾਈ, ਜਿੱਦੇ ਉਹਦੇ ਫਾਈਨਲ ਮੈਚ ਸੀ ਤੁਹਾਡਾ ਹਨਾ ਜਿੱਦੇ, ਤੇ ਮੈਂ ਨਾ ਵੀ ਮਨ 'ਚ ਮੈਂ ਕਿਹਾ ਯਾਰ ਅੱਜ ਨਾ ਉਹ ਬੰਦਾ ਹਾਰ ਲੈ ਜਿੱਤੇ ਜਿਹੜਾ ਪਹਿਲਾਂ ਨਹੀਂ ਜਿੱਤਿਆ ਹਨਾ।
ਹਾਂ। ਹਾਂਜੀ। ਹਾਂ ਹਾਂ
ਮੈਂ ਕਿਹਾ ਵੀ ਵਧੀਆ ਵੀ ਆਪਾਂ।
ਹਾਂ,
ਤੇ ਬਾਈ ਜਦੋਂ ਨਾ ਮੈਂ ਅੱਧਾ ਕੁ ਮੈਂ ਇਹ ਵੇਖਿਆ ਸੀਗਾ, ਸੁਬਾਹ ਉੱਠ ਕੇ ਜਦੋਂ ਮੈਂ ਵੇਖਿਆ ਨਾ ਵੀ ਮੈਂ ਕਿਹਾ ਰਾਤ ਵੇਖੀ ਆਪਾਂ ਵੀ ਅਪਡੇਟ ਵੀ ਕੌਣ, ਤੇ ਬਾਈ ਜਦੋਂ ਪਤਾ ਲੱਗਾ ਸੋਨੀ ਬਾਈ, ਤੇ ਮੈਂ ਕਿਹਾ ਗੁਰੂ
ਹਾਂ ਹਾਂ ਹਾਂ।
ਬੜੀ
ਥੋਪੀ ਵਾਲਾ, ਮੈਂ ਕਿਹਾ ਬਹੁਤ ਖੁਸ਼ੀ ਹੋਈ ਬਾਈ ਮੈਨੂੰ ਸੱਚੀ ਬੜਾ ਵੀ ਹੋਇਆ।
ਮੈਂ ਤਾਂ ਉਦੋਂ
ਨਹੀਂ।
ਇੱਕ
ਉੱਥੇ ਹੀ ਸੀਗਾ ਨਾ ਸਨੀ ਬਾਈ, ਮੈਂ ਉਦੋਂ ਉੱਥੇ ਹੀ ਸੀਗਾ।
ਹਾਂ ਬਈ। ਹਾਂ ਹਾਂ,
ਸਨੀ ਨੇ ਦੇਖਣੀ ਕਿੰਨੇ ਲੱਖ ਦੇ ਜੱਫੇ ਲਾਏ ਸੀ ਨਾ, ਬੂਰੀ ਨੂੰ ਜੱਫਾ ਲਾਇਆ ਜਿਹੜਾ
7 ਲੱਖ ਦੇ ਲਾਈ ਨਾ,
7 ਲੱਖ ਦੇ ਬਾਈ।
7 ਲੱਖ ਦੇ।
7 ਲੱਖ ਦੇ।
ਹੂੰ।
ਹਾਂ
ਉਦੋਂ ਆਪਣੇ ਉਹਦਾ ਸਨਮਾਨ ਸੀਗਾ ਗੱਲੇ ਦਾ ਉੱਥੇ, ਉਦੋਂ ਮੈਂ ਟੱਕਰੇ ਸੀ ਹਨਾ।
ਗੱਲੇ ਦਾ, ਹਾਂ ਬਾਈ।
ਦੇਖ ਲਾ ਉਹ ਵੀ ਬੰਦਾ ਯਾਰ।
ਉਹ ਵੀ ਚਲੋ ਬਾਈ ਤੁਹਾਡੇ ਨਾਲ ਹਨਾ ਬੰਦੇ ਦੇ ਬਾਕਤਾ ਹੋਇਆ, ਚਲੋ ਪਰਮਾਤਮਾ ਨੇ ਉਹਦੀ, ਉਹ ਕਹਿੰਦੇ ਹੁੰਦੇ ਨੇ ਜਿਵੇਂ ਤੁਹਾਡੀ ਡਿਊਟੀ ਲਾਈ ਹੈਗੀ
ਬਿਲਕੁਲ ਬਾਈ, ਹੁਣ
ਬਸ ਬਸ,
ਸਾਰੇ।
ਮੇਰੇ ਲਈ ਵੇਖ ਲਓ ਬਾਈ ਰੱਬ ਬਣ ਕੇ ਆਇਆ।
ਹਾਂ ਬਸ ਕਹਿੰਦੇ ਹੁੰਦੇ ਨੇ ਨਾ ਕੋਈ ਕਿਸੇ ਲਈ ਰੱਬ ਬਣ ਕੇ ਆਉਂਦਾ ਹੁੰਦਾ, ਜਿਹਦੀ ਡਿਊਟੀ ਜਿੱਥੇ ਲਾਤੀ।
ਹਾਂ ਹਾਂ, ਜਿੱਥੇ ਲਾਤੀ।
ਅੱਜ ਤੁਹਾਡੀ ਡਿਊਟੀ ਇੱਧਰ ਲੱਗੀ ਹੋਈ ਸੀਗੀ,
ਹਾਂ ਸਹੀ ਗੱਲ ਆ ਬਾਈ,
ਦੇਖ ਲਓ।
ਆਪਾਂ ਨੇ ਇਕੱਠਿਆਂ ਨੇ ਖਾਣਾ ਖਾਣਾ ਸੀ ਬਾਈ, ਬੰਦੇ ਨੂੰ ਪਤਾ ਨਹੀਂ ਹੁੰਦਾ ਇਹ ਹਨਾ।
ਦੇਖ ਲਓ। ਹਾਂ ਪਤਾ ਨਹੀਂ ਹੁੰਦਾ ਬਾਈ।
ਮੈਂ ਆ ਏਰੀਆ 'ਚ ਪਹਿਲੀ ਵਾਰੀ ਆਇਆ, ਫਸਟ ਟਾਈਮ ਆਇਆ ਸੀ ਉੱਧਰ ਮੈਂ ਭਿੱਖੀ ਆ।
ਫਸਟ ਟਾਈਮ ਹੈ ਬਾਈ। ਸਾਡਾ ਤਾਂ ਇੱਧਰ ਰੋਜ਼ ਦਾ ਏਰੀਆ ਕਿਹੜਾ।
ਹੂੰ
ਬਾਈ ਹੁਣ ਤਾਂ ਫਿਰ ਮਾਝੇ ਦੁਆਬੇ ਵਾਲ ਟੱਪਦੇ ਇੱਧਰ ਦੀ ਜਾਂਦੇ।
ਹੂੰ। ਮੈਂ ਤਾਂ ਬਾਈ ਸਾਡੇ ਏਰੀਏ 'ਚ ਫਿਰ ਹੁਣ ਘੱਟ ਟੂਰਨਾਮੈਂਟ ਹੁੰਦੇ ਆ ਨਾ, ਰੋਜ਼ ਹੀ ਇੱਧਰ ਹੁੰਦੇ ਆ, ਫਿਰ ਜਦੋਂ ਹੁਣ ਇੱਧਰ ਹੀ ਰਹਿੰਦੇ ਆ ਰੋਜ਼ ਦਾ ਐ ਹੋ ਰਿਹਾ ਵੀ ਬਾਟ ਜੀ ਲੱਗੀ ਪਈ ਆ, ਤਾਂ ਕੁਝ ਵੀ ਨਹੀਂ ਹੈਗਾ।
ਹੂੰ
ਹਾਂ ਸਾਨੂੰ ਐਂ ਲੱਗਦਾ ਵੀ ਕੁਛ ਨਹੀਂ ਬਾਟ ਇਹ।
ਹੂੰ। ਬਾਕੀ ਬਾਈ ਇੱਧਰ ਊਂ ਵੀ Player ਦੁਆਬੇ ਦੇ ਤਾਂ ਚਲੋ ਆਪਾਂ ਮਾਝੇ ਵਾਲਿਆਂ ਨਾਲ ਤਾਂ ਇੰਨਾ ਵਰਤੇ ਨਹੀਂ ਬਾਈ।
ਹੂੰ ਹੂੰ ਹੂੰ
ਮਾਝੇ 'ਚ ਵੀ ਦੋ ਚਾਰ ਵਧੀਆ Player ਹੈਗੇ ਜਿਨ੍ਹਾਂ ਨਾਲ ਆਪਣਾ ਵਧੀਆ ਪਿਆਰ ਆ।
ਹੂੰ।
ਤੇ ਜਿਹੜੇ ਦੁਆਬੇ ਵਾਲੇ Player ਆ, ਮਤਲਬ ਉਹ ਬੰਦੇ ਨੂੰ ਗਾਈਡ ਵੀ ਬਹੁਤ ਵਧੀਆ ਕਰਦੇ ਆ ਬਾਈ।
ਕਰਦੇ ਕਰਦੇ।
ਬਾਕੀ ਸਮਝਦਾਰ ਆਗੇ ਸਾਰੇ ਪੱਖੋਂ ਬਾਈ, ਬਹੁਤ ਜ਼ਿਆਦਾ ਸੀਨੀਅਰ ਵੀ ਆ ਗਏ।
ਹੂੰ
ਹੁਣ ਜੱਗੇ ਹੋਰੀ ਹੁੰਦੇ ਬਾਈ, ਚਿੱਟੀ ਵਾਲਾ ਬਾਈ ਹਨਾ, ਉਹ ਵੀ ਮੈਂ ਦੇਖਿਆ ਬੰਦੇ, ਚਿੱਤਪਾਲ ਹੋ ਗਿਆ, ਸਨੀ ਹੋ ਗਿਆ, ਉਹ ਸਾਰੇ ਬੰਦੇ ਬੰਦੇ ਨੂੰ ਗਾਈਡ ਕਰਦੇ ਆ।
ਹੂੰ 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 ਹੂੰ। ਗਾਈਡ ਕਰਦੇ ਆ।
ਹੂੰ
ਸਾਡੇ ਆਏ ਕਿ ਨਹੀਂ ਬਾਈ, ਨਾ ਤਾਂ ਕੋਈ ਇੱਦਾਂ ਦਾ ਮਤਲਬ ਕੋਈ, ਚਲੋ ਹੁਣ ਤਾਂ ਅਸੀਂ ਹੋ ਗਏ ਸਾਰੇ ਇੱਕ ਦੂਜੇ ਨੂੰ ਬੰਦਾ ਗਾਈਡ ਕਰਦਾ ਰਹਿੰਦਾ, ਪਹਿਲਾਂ ਨਹੀਂ ਸੀ ਐਵੇਂ ਵੀ ਕੋਈ ਇੱਕ ਦੂਜੇ ਨੂੰ ਗਾਈਡ ਕਰਨਾ।
ਤੇਰਾ ਸਟੋਰੀ ਸੁਣਦਾ ਹੀ ਮੰਗੀ ਬਾਈ ਨੇ ਜੱਗੇ ਬਾਈ ਨੂੰ ਆਈ ਕਹਿੰਦੇ ਖੜੇ ਨੂੰ ਬਾਈ ਮਤਲਬ ਤੇਰਾ ਕੱਦ ਵਾਹਵਾ ਆਖਿਆ ਜਾ।
ਹਾਂ।
ਹਾਂ ਹਾਂ ਆਈ ਆ ਬਾਈ ਬਿਲਕੁਲ।
ਹਾਂ, ਏਦੇ ਏਦੇ ਏਦੇ। ਯਾਰ ਉਹਨਾਂ ਨੂੰ ਨਾ ਬੰਦਿਆਂ ਦੀ ਪਰਖ ਬਹੁਤ ਆ,
ਪਰ
ਪਰਖ ਬਹੁਤ ਆ,
ਬਹੁਤ ਜ਼ਿਆਦਾ ਪਰਖ।
ਅਸਲ ਬਾਈ ਦੇਖ ਉਹੀ ਗੱਲ ਆ ਨਾ, ਇੱਕ ਕੋਚ ਨੂੰ ਪਰਖ ਹੁੰਦੀ ਆ ਵੀ ਇਹ 'ਚ ਕੀ
ਪਰਖ ਹੁੰਦੀ ਆ।
ਕੀ ਕੁਆਲਿਟੀ ਆ।
ਕੁਆਲਿਟੀ ਆ, ਵੀ ਇਹ ਕੀ ਕਰ ਸਕਦਾ,
ਹਾਂ
ਹੂੰ
ਵੀ ਇਹ ਕਿਹੜੀ ਗੇਮ 'ਚ ਕਾਮਯਾਬ ਹੋ ਸਕਦਾ ਹੁੰਦਾ।
ਹੂੰ
ਬੰਦੇ ਨੂੰ ਪਤਾ ਹੁੰਦਾ, ਹੁਣ ਕੋਚਾਂ ਦਾ ਕੰਮ ਹੀ ਇਹ ਹੁੰਦਾ ਬਾਈ।
ਹੁਣ ਅਸੀਂ ਨਾ ਜਦੋਂ ਬਾਈ ਪਿਛਲੇ ਤੋਂ ਪਿਛਲੇ ਸਾਲ ਟੂਰਨਾਮੈਂਟ ਪਿੰਡ ਕਰਾਇਆ, 3 ਸਾਲ ਹੀ ਪਿੰਡ ਟੂਰਨਾਮੈਂਟ ਕਰਾਇਆ, ਤੇ ਅਸੀਂ ਪਾਲੇ ਬਾਈ ਕੋਲ ਗਏ, ਮੰਗੀ ਬਾਈ ਕੋਲ ਵੀ ਅਸੀਂ ਘਰੇ ਹੀ ਗਏ,
ਓਕੇ ਬਾਈ।
ਹੂੰ
ਤੇ ਮੰਗੀ ਬਾਈ ਨੇ ਇੰਨਾ ਸਾਡੇ ਨਾਲ ਵਧੀਆ ਗੱਲਬਾਤ ਕੀਤੀ ਨਾ ਇੰਨਾ, ਅਸੀਂ ਕਿਹਾ ਵੀ ਬਾਈ ਤੁਸੀਂ ਪਿੰਡ ਆਇਓ ਵੀ ਜ਼ਰੂਰ। ਉਹ ਕਹਿੰਦੇ ਦੇਖ ਭਲਵਾਨ, ਆਖੇ ਜੀ ਮੈਂ ਪਿੰਡ ਬਾਹਰ ਦਾ ਖੇਡਦਾ ਨਹੀਂ, ਆਖੇ ਮੇਰੇ ਤੋਂ ਤੁਸੀਂ ਸੱਦ ਕੇ ਕੀ ਕਰਾਉਣਾ, ਉਹੀ ਤੁਸੀਂ ਕਿਤੇ ਕੋਈ ਵਧੀਆ ਕੋਈ ਨਵਾਂ ਉੱਭਰਦਾ Player ਸੱਦੋ ਹਨਾ, ਵੀ ਨਾਲੇ ਤੁਹਾਡੇ ਪ੍ਰਦਰਸ਼ਨ ਕਰਕੇ ਜਾਵੇ।
ਹਾਂ ਹਾਂ, ਕਰਾਉਣਾ। ਹਾਂ, ਚਾਹੇ
ਮੈਂ ਆਖੇ ਐਵੇਂ ਵੀ ਉੱਥੇ ਕੋਈ ਫਾਇਦਾ ਨਹੀਂ। ਮੈਂ ਕਿਹਾ ਵੇਖ ਲਾ, ਹਰ ਇੱਕ ਬੰਦਾ ਥੋੜ੍ਹੀ ਗੱਲ ਕਹਿੰਦਾ।
ਹਰ ਇੱਕ ਬੰਦੇ ਨੇ ਬਈ ਕਿ ਨਹੀਂ ਕਹਿੰਦਾ ਕੋਈ, ਜਿਹਦੀ ਜਿਹਦੀ ਆਪਦੀ ਸੋਚਣੀ ਹੈ, ਤਾਂ ਹੀ ਮੰਗੀ ਉਸਤਾਦ ਇੰਨਾ ਲੰਮਾ ਖੇਡ ਗਿਆ ਉਸਤਾਦ।
ਤੇ ਸਾਨੂੰ ਐਡਾ ਬਾਈ Kabaddi ਬਾਰੇ ਵੀ ਸਾਨੂੰ ਬਾਈ ਨੇ ਇੰਨੀਆਂ ਵਧੀਆ ਵਧੀਆ ਗੱਲਾਂ ਦੱਸੀਆਂ ਵੀ ਪੁੱਤ ਤੁਸੀਂ ਟੂਰਨਾਮੈਂਟ ਤੇ ਐਂ ਕਰਿਓ, ਜਿਉਂ ਤੁਸੀਂ ਐਂ ਵੀ ਕਰ ਸਕਦੇ ਐਂ ਵੀ।
ਹਾਂ,
ਇਹ ਕੋਈ ਲੈਜੈਂਡ ਬੰਦੇ ਹੀ ਇਹ ਹੁੰਦੇ ਆ ਵੀ ਜਿਹੜੇ ਹਨਾ।
ਹੁੰਦੇ ਆ ਜਿਹੜੇ ਬਾਈ, ਹਾਂ ਉਹ ਕਰ ਸਕਦੇ ਹੁੰਦੇ ਆਗੇ।
ਹਾਂ,
ਸੋਨੀ ਵੀਰੇ, ਮੈਚ ਕਿੰਨੇ ਵਜੇ ਸ਼ੁਰੂ ਹੋਣਾ ਤੁਹਾਡਾ? 4 ਤਾਂ ਵੱਜ ਗਏ।
ਮੈਚ ਬਾਈ ਆਲ ਓਪਨ ਆ ਉੱਥੇ।
ਅੱਛਾ, ਚਾਰ
ਚਾਰ ਟੀਮਾਂ ਹੋਣਗੀਆਂ।
ਹਾਂ, ਚਾਰ ਟੀਮਾਂ ਨੇ, ਪਤਾ ਨਹੀਂ ਅੱਠ ਟੀਮਾਂ ਨੇ ਬਾਈ, ਬਾਕੀ
ਟੀਮਾਂ? ਨਹੀਂ, ਅੱਠ ਟੀਮਾਂ ਫਿਰ 4 ਵਜੇ ਥੋੜੀ ਸ਼ੁਰੂ ਹੋਣਾ ਜੀ।
ਪਤਾ ਨਹੀਂ ਬਾਈ।
ਇੱਕ ਸੋਨੀ ਬਾਈ ਆਪਦਾ ਫੇਵਰਟ ਰੇਡਰ ਤੇ ਜਾਫੀ ਜ਼ਰੂਰ ਦੱਸੋ।
ਬਾਈ ਆਪਣੇ ਤਾਂ ਹੁਣ ਸਾਰੇ ਦੇਖ, ਆਪਣਾ ਪਤਾ ਕੀ ਹੁੰਦਾ ਨਾ, ਤਾਂ ਬਾਈ ਮੈਂ ਕਿਤੇ ਪਹਿਲਾਂ ਕੌਡੀ ਦੇਖ ਕੇ ਕਿਸੇ ਨੂੰ ਲੱਗਿਆ ਵੀ ਆਪਾਂ ਆਹ ਬੰਦੇ ਨੂੰ ਦੇਖ ਕੇ ਕੌਡੀ ਲੱਗੀਏ, ਹਨਾ।
ਨਹੀਂ, ਫਿਰ ਵੀ ਕੋਈ। ਹਾਂ ਹਾਂ, ਹਾਂਜੀ
ਬਸ ਉਦੋਂ ਹੀ ਛੋਟੇ ਹੁੰਦਿਆਂ ਨੂੰ ਇੱਕ ਲਾਲਚ ਨਹੀਂ ਹੁੰਦਾ ਹੁੰਦਾ, ਉਦੋਂ ਤਾਂ ਟਰੋਫੀ ਪਿੱਛੇ ਹੁੰਦਾ ਸੀ ਵੀ ਆਪਾਂ ਨੂੰ ਟਰੋਫੀ ਮਿਲ ਜੇ ਬਸ, ਹੋਰ ਕੁਝ ਨਹੀਂ ਚਾਹੀਦਾ।
ਹਾਂਜੀ
ਉਦਾਂ ਬਾਈ ਨਾ ਤਾਂ ਮੈਂ ਕਿਤੇ ਐਂ ਸੋਚਿਆ ਵੀ ਆਪਾਂ ਉਹਦੇ ਵਰਗੇ Player ਬਣੀਏ, ਹਨਾ, ਨਾ ਕਿਤੇ ਐਂ ਸੋਚਿਆ ਵੀ ਆਪਾਂ ਉਹ Player ਵਰਗੇ ਬਣ ਕੇ ਰਹਿਣਾ।
ਹਾਂਜੀ ਹਾਂਜੀ
ਬਸ ਐਂ ਸੋਚਿਆ ਹੋਇਆ ਵੀ ਆਪਦਾ ਕੁਛ ਅਲੱਗ ਤੋਂ ਕਰੋ ਵੀ ਜਿਹੜਾ ਯਾਦ ਰੱਖਣ, ਹਨਾ, ਕੋਈ ਆਪਦਾ ਇਦਾਂ ਦਾ ਕੰਮ ਕਰੋ ਵੀ ਦੁਨੀਆ ਯਾਦ ਰੱਖੇ ਵੀ ਯਾਰ ਕੋਈ Player ਖੇਡਦਾ ਹੁੰਦਾ ਸੀ।
ਹਾਂਜੀ। ਅਲੱਗ ਤੋਂ ਕਰੋ। ਨਹੀਂ, ਵੈਸੇ ਸੋਨੀ ਬਈ ਪਸੰਦ ਕਿਹਨੂੰ ਕਰਦਾ ਵਾ, ਵੀ ਕਿਹਦੀ ਖੇਡ ਵਧੀਆ ਲੱਗਦੀ?
ਪਸੰਦ ਤਾਂ ਬਾਈ, ਪਸੰਦ ਤਾਂ ਹੁਣ ਆਪਾਂ ਨੂੰ ਦੇਖੋ ਸਾਰੀ ਆਪਣਾ ਦੇਖ, ਸਾਰੀ ਆਪਦਾ ਆਪਦਾ ਪਰਫਾਰਮੈਂਸ ਬੰਦੇ ਦਿੰਦੇ ਆ, ਸਾਰੇ ਵਧੀਆ ਖੇਡਦੇ ਆ।
ਹਾਂਜੀ
ਚੱਕਰ ਪਤਾ ਕੀ ਅੰਮ੍ਰਿਤ ਵੀਰੇ,
ਹਾਂ, ਆਪਣਾ
ਹਾਂਜੀ ਹਾਂਜੀ।
ਇਹਦੀ ਬਣਦੀ ਸਾਰਿਆਂ ਨਾਲ।
ਮੇਰਾ, ਹਾਂ
ਬੰਦ ਜੇ ਆਪਾਂ ਇੱਕ ਨਾਲ ਦੂਜੇ ਦੇ ਗੁੱਸੇ ਹੋਏ ਆ।
ਹਾਂ,
ਨਾ ਨਾ ਏਦਾਂ ਚਲੋ ਬਾਈ ਗੁੱਸੇ ਹੋਣ ਵਾਲਾ ਤਾਂ ਕੋਈ ਚੱਕਰ ਹੀ ਨਹੀਂ।
ਹਾਂਜੀ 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 ਹਾਂਜੀ।
ਆਪਣਾ ਆਪਣਾ ਹਰੇਕ ਨਾਲ ਹੀ ਪਿਆਰ ਬਾਈ ਇੰਨਾ ਜ਼ਿਆਦੇ ਆ ਵੀ
ਬਿਲਕੁਲ ਬਿਲਕੁਲ ਬਾਈ।
ਇਹਦੀ ਬਣਦੀ ਸਾਰਿਆਂ ਨਾਲ।
ਮਤਲਬ ਆਪਾਂ ਜਿਹਨੂੰ ਮਰਜੀ ਹੈਲੋ ਹਾਏ। ਦੇਖ ਇੱਥੇ ਟੂਰਨਾਮੈਂਟ ਹੋਇਆ ਬਾਈ ਖਜੂਰਲੇ, ਬਾਈ ਅੰਮ੍ਰਿਤ ਵੀ ਖੇਡਿਆ ਸੀ, ਬੈਗਰੂ ਵੀ ਉਰੀ ਸੀਗਾ,
ਹਾਂਜੀ।
ਹੂੰ ਹੂੰ ਹੂੰ
ਮੇਸੀ ਵੀ, ਸਾਰੇ ਉਰੇ ਸੀਗੇ। ਮੈਨੂੰ ਬੋਲ ਮਾਰ ਲਿਆ ਕਰਨ, ਮੈਂ ਉੱਥੇ ਜਾ ਕੇ ਖੜਿਆ ਬਾਹਰੇ, ਗੱਡੀ ਚਲੋ ਬਗਲ 'ਚ ਲੱਗੀ ਨਹੀਂ ਗੱਡੀ।
ਹੂੰ ਹੂੰ।
ਉਹ ਬਾਈ ਨਿਊਜ਼ੀਲੈਂਡ ਵਾਲੇ ਸੀ ਸਾਡੇ, ਉਹਨਾਂ ਨੇ ਬਣਾਈ ਸੀ ਟੀਮ। ਤੇ ਮੈਨੂੰ ਪਹਿਲਾਂ ਤਾਂ ਅੰਮ੍ਰਿਤ ਔਲਖ ਨੇ ਸੱਦਿਆ, ਸੋਨੀ ਕਹਿੰਦਾ ਆਜਾ ਗੱਡੀ 'ਚ ਆਜਾ, ਠੰਡਾ ਠੰਡਾ ਪੀਨੇ ਆ। ਉਹਦੇ ਕੋਲੇ ਬੈਠਿਆ, ਫਿਰ ਬਾਈ ਵੈਗਰੂ ਨੇ ਬੋਲ ਮਾਰ ਲਿਆ, ਫਿਰ ਮੇਛੀ ਨੇ ਬਿਠਾ ਲਿਆ, ਮੇਛੀ ਨੇ ਅੱਧਾ ਘੰਟਾ ਬਿਠਾਈ ਰੱਖਿਆ, ਸੁਣਾ ਗੱਲਾਂ ਬਾਤਾਂ ਕੋਈ।
ਅੱਛਾ। ਹੂੰ ਹੂੰ
ਮਤਲਬ ਸਾਰਿਆਂ ਨਾਲ ਆਪਣਾ ਬਾਈ ਵਧੀਆ ਤੇ ਪਿਆਰ ਹੈਗਾ ਸਾਰੇ।
ਇਹਦਾ ਬਾਈ ਕਾਰਨ ਦੱਸਾਂ, ਮੈਨੂੰ ਅੱਜ ਪਤਾ ਲੱਗਿਆ, ਪਤਾ ਕੀ?
ਹੂੰ ਹੂੰ।
ਕਿਉਂਕਿ ਬਾਈ ਦਾ ਆਪ ਦਾ ਸੁਭਾਅ ਬਾਹਲਾ ਵਧੀਆ।
ਹਾਂ, ਇਹ ਚੀਜ਼ ਹੁੰਦੀ ਆ।
ਜੇ ਬੰਦਾ ਆਪ ਵਧੀਆ ਨਾ, ਕਹਿੰਦੇ ਹੁੰਦੇ ਵਧੀਆ ਨੂੰ ਵਧੀਆ ਹੀ ਟੱਕਰਦੇ ਆ।
ਵਧੀਆ ਬੰਦੇ ਵਧੀਆ ਟੱਕਰਦੇ
ਹਾਂ ਇਹ ਤਾਂ
ਹਾਂ, ਕਿਉਂਕਿ ਬਾਈ ਤੁਸੀਂ ਆਪ ਵਧੀਆ ਨਰਮ ਹੋ, ਬਹੁਤ ਤੁਹਾਡਾ ਸੁਭਾਅ ਬਹੁਤ ਬਾਈ।
ਹਾਂ।
ਯਾਰ। ਹੁਣ ਆਪਾਂ ਵੀਰੇ, ਆਪਾਂ ਆਪਣੇ ਕੰਮ ਆਏ ਹਨਾ, ਆਪਾਂ ਚੱਲ ਭਾਈ ਨੂੰ ਫੋਨ ਕੀਤਾ ਹਨਾ, ਭਾਈ ਨੂੰ ਮੈਚ ਆ, ਆਪਣੀ ਗੱਡੀ ਇਹਦੀ ਪਤਾ ਨਹੀਂ ਕਿੱਥੇ ਆ ਇਸ ਟਾਈਮ, ਤੇ ਵੀਰ ਆਪਣੇ ਨਾਲ ਬੈਠ ਕੇ ਆਉਣ ਡਿਆ ਵਾ ਹਨਾ, ਸੇਵਾ ਪਾਣੀ ਕੀਤੀ।
ਹਾਂਜੀ ਹਾਂਜੀ ਹਾਂਜੀ। ਮੈਚ ਆ, ਹਾਂ ਸਹੀ ਗੱਲ ਆ। ਹਾਂ, ਆਪਣੇ ਨਾਲ ਬਿਲਕੁਲ ਸਹੀ ਗੱਲ ਆ। ਨਾਲੇ ਬਾਈ ਨੇ ਸੇਵਾ ਪਾਣੀ ਕੀਤਾ।
ਨਹੀਂ ਨਹੀਂ, ਉਹ ਤਾਂ ਬਾਈ ਫੇਰ ਕੀ ਹੁੰਦਾ, ਭਾਈਆਂ ਕੋਲ ਹੀ ਬੰਦਾ ਆਉਂਦਾ ਜਾਂਦਾ ਰਹਿੰਦਾ, ਹੋਰ ਕੀ ਲੈ ਜਾਣਾ ਹੈ, ਕਿਹੜਾ ਰੋਜ਼ ਰੋਜ਼ ਬੰਦਾ ਆਉਂਦਾ ਹੈਗਾ, ਪਤਾ ਨਹੀਂ ਕਿਵੇਂ ਸਬੱਬੀ ਗੇੜਾ ਵੱਜ ਜਾਂਦਾ ਬੰਦੇ ਦਾ।
ਹਾਂ, ਇਹ ਤਾਂ ਹੈ।